ਆ ਦੇਖਿਓ ਵੀ ਦਰਸ਼ਕੋ, ਜਿੰਨੀ ਵੀ tiles ਤੁਹਾਨੂੰ ਦਿਸਦੀ ਹੈ ਨਾ ਐਂਡਲੈਸ ਟਾਈਲ, ਹਰ ਤਰ੍ਹਾਂ ਜਿਹੜਾ ਮਰਜ਼ੀ ਰੰਗ ਚੱਕ ਲਓ, ਜਿਹੜੀ ਮਰਜ਼ੀ ਇਹਨਾਂ ਚੋਂ ਨਸਲ ਚੱਕ ਲਓ, ਸਾਰੇ 33 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਹੀ ਆ। ਬਾਈ ਜੀ ਗੱਲ ਇਹ ਹੈਗੀ, ਇਹ ਸਾਰੀ ਪ੍ਰੀਮੀਅਮ ਕੁਆਲਿਟੀ ਹੈ ਜੀ, ਇਹ
ਸਾਰੀ ਪ੍ਰੀਮੀਅਮ ਕੁਆਲਿਟੀ ਜੀ, totally premium quality.
Totally premium quality. ਤੁਸੀਂ ਇਹ ਆਹੋ, ਇਹ ਅੱਗੇ ਵੀ ਅੱਗੇ ਨਹੀਂ ਸੀ ਦੇਖਿਆ, ਇਹ ਬਹੁਤ ਵੱਖਰਾ ਇਹ।
4-5 ਦਿਨ ਹੀ ਹੋਇਆ ਇਹਨੂੰ। ਅੱਗੇ ਸੀ ਆਪਣੇ ਕੋਲ ਗੋਲਡਨ ਜ਼ਿਆਦਾ ਸੀ ਉਹਦੇ ਵਿੱਚ, ਇਹ 'ਚ ਨਾਰਮਲ ਗੋਲਡਨ ਹੈ ਦੇਖੋ।
ਅੱਛਾ, ਨਾਰਮਲ ਹੈ ਇਹ।
ਮਤਲਬ ਕੋਠੀ ਲੱਗਿਆ ਹਰੇਕ ਬੰਦਾ ਪਸੰਦ ਕਰੂਗਾ ਵੀ ਹਾਂ ਐਂਡਲੈਸ ਚੀਜ਼ ਬਾਕੀ ਹੈ,
ਹਾਂ, ਐਂਡਲੈਸ ਚੀਜ਼ ਹੈ, ਜੁੜਦਾ ਹੀ ਰੇਸ਼ੇ ਨਾਲ ਰੇਸ਼ਾ ਜੁੜਦਾ ਹੀ ਤੁਰਿਆ ਜਾਊਗਾ।
ਜੁੜਦਾ ਤੁਰਿਆ ਜਾਊਗਾ।
ਬਹੁਤ ਸੋਹਣਾ ਵੀ, ਬਹੁਤ ਕਮਾਲ।
ਸੇਮ ਰੇਟ ਦੇ ਵਿੱਚ ਹੀ ਬਾਥਰੂਮ ਆਪਣੇ 33 ਫੁੱਟ ਦੇ ਵਿੱਚ ਹੀ
33 ਰੁਪਏ ਸਕੁਅਰ ਫੁੱਟ ਆਹ ਹੈ, ਬਹੁਤ ਕਮਾਲ ਹੈ।
ਕਾਰਵਿੰਗ ਸੀਰੀਜ਼ ਦੇ ਵਿੱਚ ਹੈ ਮਤਲਬ ਇਹ।
ਕਾਰਵਿੰਗ ਸੀਰੀਜ਼ ਦੇ ਵਿੱਚ ਲੈ।
ਬਾਕੀ ਸਾਰੀ ਗੱਲਬਾਤ ਤੁਹਾਡੇ ਘਰੇ ਮਿਸਤਰੀ ਨੇ ਬਣਾਉਣੀ ਹੈ, ਜੈ ਜੀ ਉਹ ਕਟਿੰਗ ਕਰ ਦੂਗਾ, ਉਹ ਜੇ ਬਾਥਰੂਮ ਦੀ ਗ੍ਰੇਸ ਹੈ ਮਤਲਬ।
ਆ ਬਿਲਕੁਲ ਅਣ ਘੜਤ ਜੇ ਕਰ ਕਰ ਲਾਈ ਗਿਆ ਤਾਂ ਫਿਰ ਤਾਂ ਹੱਲ ਹੀ ਕੋਈ ਨਹੀਂਗਾ।
ਹਾਂ ਹਾਂ ਬਸ ਬਸ।
ਹਾਂ, ਤੇ ਇਹ ਬਾਕੀ ਤੁਹਾਡੇ ਵਾਸ਼ਰੂਮ ਤੇ ਨਿਰਭਰ ਕਰਦਾ ਕਿੱਡਾ ਸਾਈਜ਼ ਆ, ਆਕਾਰ ਆ ਮਤਲਬ।
ਕਿੱਡਾ ਸਾਈਜ਼ ਆ, ਛੋਟਾ ਦਾ ਸਾਈਜ਼ ਰੇਟ ਘੱਟ ਵੀ ਜਾਂਦਾ, ਜ਼ਰੂਰੀ 8000 ਹੀ ਹੈ, ਵੱਡਾ ਦਾ ਵੱਧ ਵੀ ਜਾਂਦਾ ਮਤਲਬ।
ਹਾਂ ਹਾਂ, ਤੇ ਗੱਲਬਾਤ ਇੰਨੀ ਹੀ ਰਹੂਗੀ।
ਗੱਲਬਾਤ ਜਿਹੜੀ ਦੱਸੀ ਹੈ 33 ਰੁਪਏ ਫੁੱਟਾ ਦਾ 33 ਵੀ ਰਹਿਣੀ ਹੈ ਮਤਲਬ।
ਹਾਂ ਹਾਂ, ਗੱਲਬਾਤ ਜਿਹੜੇ ਕਹਿੰਦੇ ਨਾ ਜੀ ਜੱਚਣਾ ਚ ਫੱਬਣ ਵਾਲੀ ਗੱਲ, ਉਹ ਇਹੀ ਰਹਿਣੀ ਆ।
ਹਾਂ ਆਹ ਦੇਖੋ ਲੱਗੀ ਨਾ ਐਂਡਲੈਸ ਮਤਲਬ।
ਦੇਖੋ ਲੈ, ਐਂਡਲੈਸ ਸਟਾਈਲ ਬਹੁਤ ਕਮਾਲ ਜਿਹੜੇ ਜਾਂਦਾ ਮਾਹੌਲ ਜਿਹਾ ਬਣਦਾ ਜਿਹੜਾ ਉਹ ਟੌਰ ਜਿਹੜੀ ਦੂਰੋਂ ਜਿਹੜੀ ਕੋਠੀ ਦੀ ਪਛਾਣ ਦੇ ਭਾਈ ਆ, ਕਿੰਨਾ ਦੀ ਕੋਠੀ ਆ ਫਲਾਨੇ ਸਿਉਂ ਦੀ।
ਕਿਹਨਾਂ ਦੀ ਕੋਠੀ ਹੈ? ਆ ਲੱਗਦਾ ਕਾਲਾ ਸਟੋਨ ਲੱਗਿਆ ਹੋਇਆ ਉਹਨਾਂ ਦੇ।
ਹਾਂ, ਕਾਲਾ ਪੱਥਰ ਲੱਗਿਆ ਬਾਈ, ਦੇਖ ਕੇ ਆ ਜੀ, ਉਹ ਆਹ ਚੀਜ਼ ਆ।
ਹਾਂ
ਤੇ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਭਲਾ?
ਤੁਸੀਂ ਕਹੋਗੇ ਵੀ ਸਾਰਾ ਕੁਝ ਇਹਨੇ 33 ਰੁਪਏ ਰੱਖ ਰੱਖਿਆ, ਇਹ ਵੀ 33 ਰੁਪਏ ਫੁੱਟ ਦੇ ਰੇਟ ਦੇ ਵਿੱਚ ਹੀ ਹੈ।
ਹਾਂ, 33 ਰੁਪਏ ਫੁੱਟ ਦੇ ਹਿਸਾਬ ਨਾਲ ਹੀ। ਮਾਸਟਰ marble ਦੇ ਆ ਪਹੁੰਚਿਆ ਮੈਂ ਮੌੜ ਮੰਡੀ ਦੇ ਵਿੱਚ। ਵੈਰਾਈਟੀ ਇੰਨੀ ਹੈ ਇਹਨਾਂ ਦੇ ਕੋਲੇ ਕਿ ਜਿਹੇ ਜੀ ਕਹੋਗੇ ਪੂਰੇ ਇੰਡੀਆ ਦੇ ਵਿੱਚ ਸਪਲਾਈ ਹੁੰਦੀ ਆ। ਬਠਿੰਡੇ ਜ਼ਿਲ੍ਹੇ ਦੇ ਵਿੱਚ ਆ, ਬਠਿੰਡਾ ਮੌੜ ਮੰਡੀ ਦੇ ਰਾਹ ਦੇ ਵਿੱਚ ਉਸੇ ਰੋਡ ਦੇ ਉੱਤੇ ਆ ਸ਼ੋਰੂਮ ਮਾਸਟਰ marble ਵਾਲਿਆਂ ਦਾ। ਆ ਜਾਓ ਕਰਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਵਧੀਆ ਵਧੀਆ ਜੀ, ਸਭ ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ, ਠੀਕ ਠਾਕ ਹੋ ਜੀ? ਮੈਂ ਕਿਹਾ ਵੀ ਰਿਕਾਰਡ ਆ ਤੁਹਾਡਾ ਤਾਂ ਸਿਰਾ ਗੱਲਬਾਤ ਆ।
ਸਹੀ।
ਇਹ ਉਹ ਬੰਦੇ ਆ ਵੀ ਜਿਨ੍ਹਾਂ ਦਾ ਲਾਂਭਾ ਨਹੀਂ ਆਉਂਦਾ ਤੇ ਤਾਈਓ ਵਾਰ-ਵਾਰ ਫਿਰ ਇੱਥੇ ਆਉਣ ਨੂੰ ਵਿਜ਼ਿਟ ਕਰਨ ਨੂੰ ਜੀ ਕਰਦਾ। ਆਪਾਂ ਕਿੱਧਰੋਂ ਸ਼ੁਰੂ ਕਰੀਏ?
ਆਪਾਂ ਟਾਇਲ ਦਿਖਾਉਣੇ ਆ ਤੁਹਾਨੂੰ, ਆ ਜਾਓ।
ਹਾਂ, ਟਾਇਲ ਦੇਖੀਏ। ਆ ਪੱਖਾ ਭਾਵੇਂ ਮਾੜਾ ਜਿਹਾ ਬੰਦ ਕਰ ਦਈਏ ਖਿੱਚੀ।
ਆਪਾਂ ਤੁਹਾਨੂੰ ਅੱਜ ਵੈਰਾਈਟੀ ਦਿਖਾਉਣੀ ਆ ਆਪਣੇ ਸ਼ੋਰੂਮ ਦੀ, ਖਾਸ ਕਰ 2x4 ਦੇ ਵਿੱਚ।
ਹਾਂਜੀ, ਅੱਛਾ,
ਮੈਟ ਕਾਰਵਿੰਗ ਕਲਰ ਬਹੁਤ ਆ ਆਪਣੇ ਕੋਲੇ ਮਤਲਬ।
ਕਲਰ ਤਾਂ ਫਿਰ ਤੁਹਾਡੇ ਕੋਲੇ ਹੜਮਾਸਟਰ ਕਾਹਦੇ ਹੋਏ ਜੇ ਕਲਰ ਹੀ ਨਾ ਹੋਏ।
ਹਾਂ ਇੱਥੋਂ ਸ਼ੁਰੂ ਕਰ ਲੈਂਦੇ ਆ। ਹਾਂ
ਆਹ ਦੇਖੋ ਯਾਰ, ਲੈ ਇਹ ਵੀ 33 ਵਾਲਾ।
ਗ੍ਰੇ 33 ਰੁਪਏ ਫੁੱਟ ਗ੍ਰੇ ਕਲਰ ਦੇ ਵਿੱਚ ਐਂਡਲੈਸ ਮੈਚ ਦੇ ਵਿੱਚ।
ਹਾਂ, ਕੱਲਾ ਕੱਲਾ ਰੇਸ਼ਾ ਮਿਲਦਾ ਦਿਸੂਗਾ, ਭਾਵੇਂ ਤੁਸੀਂ ਬੰਗਲਾਦੇਸ਼ ਤੱਕ ਮਿਲਾ ਕੇ ਲੈ ਜਾਓ ਭਾਵੇਂ ਇਹਨੂੰ।
ਬਾਕੀ ਵੱਡੀ ਖਾਸੀਅਤ ਆਪਣੀ ਇਹ ਹੈ, ਸਾਰਾ ਕੰਪਨੀ ਬੇਸ ਕੰਮ ਆਪਣੇ ਕੋਲੇ ਮਤਲਬ।
ਲੈ, ਕੰਪਨੀ ਦਾ
ਬਾਹਲੇ ਕਹਿੰਦੇ ਤੁਹਾਡਾ ਆਪਦਾ ਮਾਰਕ ਹੈ ਜਾਂ ਕੀ ਹੈ, ਵੀ ਨਹੀਂ ਆਪਣਾ ਕੋਈ ਨਹੀਂ, ਕੰਪਨੀ ਬੇਸ ਕੰਮ ਹੈ ਟੋਟਲੀ ਆਪਣਾ ਜਿੰਨਾ ਵੀ ਹੋਊਗਾ
ਇਹ ਉਹ ਕੰਪਨੀਆਂ ਵਾ ਜਿਹੜੀਆਂ ਵੱਡੇ ਬ੍ਰਾਂਡਾਂ ਨੂੰ ਬਣਾ ਕੇ ਦਿੰਦੀਆਂ ਪ੍ਰੋਡਕਟ।
ਬਣਾ ਕੇ ਦਿੰਦੀ ਆ ਜੀ। ਬਿਲਕੁਲ ਬਿਲਕੁਲ। ਆਹ ਦੇਖੋ ਕਲਰ ਐਂਡਲੈਸ ਸੀਰੀਜ਼ ਦੇ ਵਿੱਚ ਹੈ, ਕਿਸੇ ਕੰਪਨੀ ਤੁਸੀਂ ਦਿਖਾਓ ਵੀ ਐਂਡਲੈਸ ਕਿੱਥੇ ਆਉਂਦਾ ਇਹਨਾਂ ਦਾ।
ਮੇਨ ਗੱਲ ਇਹ ਆ ਦਰਸ਼ਕੋ, ਲੈ ਵਾਹ ਯਾਰ, ਕਮਾਲ ਕਮਾਲ ਦੀ ਗੱਲਬਾਤ ਆ ਯਾਰ। ਲੈ ਕਿਆ ਖੂਬ।
ਜਾਂ ਇਟਾਲੀਅਨ marble ਲਾ ਲਿਆ, ਆਪਾਂ ਕਹਿੰਦੇ ਇਟਾਲੀਅਨ marble ਦਾ ਹਰੇਕ ਹੀ ਕਰੀ ਜਾਂਦਾ, ਇਟਾਲੀਅਨ ਇਟਾਲੀਅਨ।
ਅਲਵਾ ਮੈਨੂੰ ਜੋੜ ਹੁਣ ਦਿਸਿਆ ਇੱਥੇ, ਮਾੜਾ ਜਿਹਾ ਨਿਗਾਹ ਜੀ ਵੱਧ ਲਾ ਕੇ, ਨਹੀਂ ਤੇ ਜੋੜ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਆ।
ਹਾਂ ਸਹੀ ਹੈ,
ਵਾਹ, ਨਾਲੇ ਹਜੇ ਊਂ ਰੱਖੀ ਆ, ਲਾਈ ਨਹੀਂ ਆਪਾਂ ਚੰਗੀ ਤਰ੍ਹਾਂ।
ਹਜੇ ਤਾਂ ਲਾਈ ਨਹੀਂ ਆਪਾਂ, ਜਦੋਂ ਲੱਗੀ ਦੇਖੋ ਟਾਇਲ ਮੂੰਹੋਂ ਬੋਲਦੀ ਹੈ ਨਾ, 33 ਰੁਪਏ ਫੁੱਟ।
ਲੈ ਆਹ ਰੰਗ ਦੇਖਿਓ ਵੀ 33 ਰੁਪਏ।
33 33 ਹੋਈ ਪਈ ਆ। 33 ਦਾ ਅੰਕੜਾ ਬੜਾ ਤੁਸੀਂ ਰੱਖਿਆ ਕਮਾਲ ਦਾ।
ਬਸ ਆਪਦਾ ਜੈਨੂਅਨ ਰੇਟ ਰੱਖਿਆ, ਮਤਲਬ ਲੋਕ ਹੁਣ 30 ਵੀ ਵੇਚੀ ਜਾਂਦੇ ਆ, 28 ਵੀ ਵੇਚੀ ਜਾਂਦੇ ਆ, ਵਿੱਚ ਨੂੰ ਕੋਈ 50 ਵੀ ਵੇਚੀ ਜਾਂਦਾ, ਪਰ ਮਤਲਬ ਸਭ ਕੁਝ ਮੈਟਰ ਜਿਹੜਾ ਪ੍ਰੀਮੀਅਮ ਕੁਆਲਿਟੀ ਜਾ ਕੇ ਗੱਲ ਖੜਦੀ ਹੈ, ਮਤਲਬ ਵੀ ਕਿੰਨਾ ਕੁ ਟਾਈਮ ਇਹਨਾਂ ਨੇ ਖੜਨੀ ਹੈ ਚੀਜ਼ ਨੇ।
ਹੂੰ ਪ੍ਰੀਮੀਅਮ ਕੁਆਲਿਟੀ, ਹਾਂ, ਮਾਸਟਰ marble ਮਤਲਬ 33 ਰੁਪਏ।
ਅੱਜ ਆਪਾਂ 2 ਰੁਪਏ ਸਸਤੀ ਦੇਤੀ ਕਿਸੇ ਨੂੰ, 3 ਰੁਪਏ ਸਸਤੀ ਦੇਤੀ, ਤੇ ਉਹਦੀ ਲਾਈਫ ਹੀ ਨਾ ਹੋਈ, ਫਿਰ ਉਹਦਾ ਫਾਇਦਾ ਕੀ ਹੋਇਆ?
ਹੁਣ ਸਿਸਟਮ ਵਿਗੜ ਜੂ। ਹਾਂ, ਕੱਚ ਬਲੱਚਾ ਕੰਮ ਕਾਹਦਾ ਕਰਨਾ, ਮਸਾ ਦਾ ਰੀਝ ਨਾਲ ਪਾਉਣਾ ਘਰ ਅਗਲੇ ਨੇ।
ਹਾਂ, ਬਸ
ਆਹ ਯਾਰ ਬੜਾ ਤਕੜਾ ਹੈ, ਇਹ ਕਦੋਂ ਲਿਆਂਦਾ?
ਬਸ ਇਹਨੂੰ ਹਜੇ 4-5 ਦਿਨ ਹੀ ਹੋਇਆ ਇਹਨੂੰ।
ਆਹੋ, ਇਹ ਅੱਗੇ ਵੀ ਅੱਗੇ ਨਹੀਂ ਸੀ ਦੇਖਿਆ, ਇਹ ਬਹੁਤ ਵੱਖਰਾ ਇਹ।
ਅੱਗੇ ਸੀ ਆਪਣੇ ਕੋਲ ਤੇ ਗੋਲਡਨ ਜ਼ਿਆਦਾ ਸੀ ਉਹਦੇ ਵਿੱਚ, ਇਹ 'ਚ ਨਾਰਮਲ ਗੋਲਡਨ ਹੈ ਦੇਖੋ।
ਅੱਛਾ, ਨਾਰਮਲ ਹੈ ਇਹ।
ਮਤਲਬ ਕੋਠੀ ਲੱਗਿਆ ਹਰੇਕ ਬੰਦਾ ਪਸੰਦ ਕਰੂਗਾ ਵੀ ਹਾਂ ਐਂਡਲੈਸ ਚੀਜ਼ ਬਾਕੀ ਹੈ,
ਹਾਂ, ਐਂਡਲੈਸ ਚੀਜ਼ ਹੈ, ਜੁੜਦਾ ਹੀ ਰੇਸ਼ੇ ਨਾਲ ਰੇਸ਼ਾ ਜੁੜਦਾ ਹੀ ਤੁਰਿਆ ਜਾਊਗਾ।
ਜੁੜਦਾ ਤੁਰਿਆ ਜਾਊਗਾ।
ਬਹੁਤ ਸੋਹਣਾ ਵੀ, ਬਹੁਤ ਕਮਾਲ। ਅੱਗੇ ਦੇਖੀਏ ਜੀ, ਇਹ ਆ ਗਿਆ ਸਫੇਦ, ਜਮਾ ਚਿੱਟਾ ਹਨਾ।
ਆਹ ਦੇਖ, ਜਮਾ ਵਾਈਟ, ਚਿੱਟਾ ਦੁੱਧ ਵਰਗਾ ਵਾਈਟ ਹੈ ਇਹਦੇ ਵਿੱਚ।
ਇਹ ਦੱਸਿਆ ਜਿਹੜੀ ਤੁਸੀਂ ਦੱਸਦੇ ਸੀ ਜਿਹੜੀ ਰੇਸ਼ੋ ਦੀ 87% ਆ ਨਾ,
87% ਰੇਸ਼ੋ ਤੇ ਮਤਲਬ ਵਾਈਟਨੈਸ ਜਿਹੜਾ ਪੈਟਰਨ ਆ ਉਹ 87% ਹੈ ਇਹਦੇ ਵਿੱਚ, ਮਤਲਬ
87, ਆਮ ਉਹ 83 84 ਰੱਖਦੇ।
83 84 ਤੋਂ ਬਾਅਦ ਖੜਦਾ ਨਹੀਂ ਕਿਸੇ ਕੰਪਨੀ ਦਾ।
ਤੇ ਇਹ ਆ ਵੀ ਜਿਹੜਾ ਜਿਵੇਂ ਜਮਾਂ ਚਿੱਟੇ ਦੇ ਸ਼ੌਂਕੀ ਉਹ ਚਿੱਟਾ ਰੰਗ ਦੇ, ਤਾਂ ਉਹ ਇਹ ਰੰਗ ਬਹੁਤ ਬੈਸਟ ਆ।
ਹਾਂ, ਮਤਲਬ ਉੱਤੋਂ ਡਾਊਨ ਸੀਲਿੰਗ ਨਾ ਇਸ ਤਰ੍ਹਾਂ ਦਿਖਾਈ ਦੇਵੇ ਵੀ ਹਾਂ ਬਾਕੀ ਕੋਈ ਟਾਇਲ ਲੱਗੀ ਆ ਜੀ।
ਹਾਂ ਬਿਲਕੁਲ, ਮਹਿਲ ਬਣ ਜੇ ਯਾਰ ਕੇਰਾਂ। ਆਹ ਦੇਖੋ ਲੈ, ਆਹ ਵੀਰੇ ਅੱਗੇ ਆਹ ਦੇਖਿਓ। ਇੱਕ ਇਹਨਾਂ ਦੀ ਹੋਰ ਖੂਬੀ ਆ, ਆਹ ਟਾਇਲ ਤਾਂ ਖੂਬਸੂਰਤ ਹੈਗੀ ਆ, ਜਿਵੇਂ ਇਹਨੂੰ ਆਪਾਂ ਫੋਨ ਤੋਂ ਕਰਾਂਗੇ
ਹਾਂ, ਆਪਾਂ ਇਹਨੂੰ ਸਕੈਨ ਕਰਾਂਗੇ, ਆਪਣੇ ਕੋਲ ਪੂਰੀ ਕੋਠੀ ਦਾ ਵਿਊ ਆ ਜਾਊਗਾ
ਕਿਸ ਤਰੀਕੇ ਦੀ ਕੋਠੀ ਨਜ਼ਰ ਆਊਗੀ, ਤੁਹਾਡੀਆਂ ਅੱਖਾਂ ਸਾਹਮਣੇ ਕਲੀਅਰ ਹੋ ਜਾਣੀ ਆ ਗੱਲ ਵੀ ਇਹ ਕਿਹੇ ਜਿਹੀ ਲੱਗੂਗੀ।
ਸਾਹਮਣੇ ਆ।
ਇਹ ਇੱਕ ਜਿਹੜਾ ਬਾਰਕੋਡ ਜਿਹਾ ਲੱਗਿਆ, ਬਹੁਤ ਚੰਗੀ ਚੀਜ਼ ਆ।
ਹਾਂ, ਕਿਉਂਕਿ ਜਿਹੜਾ ਕਸਟਮਰ ਸਾਡੇ ਕੋਲ ਆ ਕੇ ਦੇਖ ਗਿਆ ਉਹ ਤਾਂ ਦੇਖ ਲੂਗਾ, ਜਿਹੜਾ ਦੂਰ ਬੈਠਾ ਉਹਨੂੰ ਆਈਡੀਆ ਨਹੀਂ ਹੁੰਦਾ। ਫਿਰ ਉਹਨੂੰ ਅਸੀਂ ਸਕੈਨਰ ਭੇਜਦੇ ਆ ਵੀ ਤੁਸੀਂ ਸਕੈਨ ਕਰਕੇ ਆਪਣੀ ਕੋਠੀ ਦਾ ਵਿਊ ਤੁਹਾਨੂੰ ਪਤਾ ਲੱਗ ਜੂ, ਇਸ ਤਰ੍ਹਾਂ ਵਿਊ ਆਊਗਾ।
ਹਾਂ ਬਿਲਕੁਲ, ਇਹ ਫਰਸ਼ੀ ਟਾਇਲ ਵਿੱਚ ਵੀ ਆ ਜਾਂਦਾ ਤੇ ਵਾਲ ਟਾਇਲ ਵੀ, ਕੰਧਾਂ ਵਾਲੇ ਤੇ ਕੰਧਾਂ 'ਚ ਵੀ ਆ ਜਾਂਦਾ।
ਵੋਲ ਟਾਇਲ ਸਾਰੀਆਂ ਵਿੱਚ ਆ ਜਾਂਦਾ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਕਲਰ ਜਿਹੜਾ ਆਪਣਾ ਆਪਾਂ ਵੀਡੀਓ ਕਰਕੇ ਆਏ ਸੀਗੇ ਕੋਠੀ ਦੀ,
ਉਹ ਕੋਠੀ ਦੀ, ਹਾਂ ਉਹ ਆ ਲੱਗਿਆ ਸੀ ਪੱਥਰ ਉਹਤੇ ਬਿਲਕੁਲ।
ਆਹ ਕਲਰ ਲੱਗਿਆ ਸੀ ਉਹਦੇ ਵਿੱਚ। ਤੇ ਇੱਥੇ ਦੀ ਗ੍ਰੇਸ ਦੇਖੋ ਕਿੰਨੀ ਕੁ ਹੈ, ਮੈਟ ਕਾਰਵਿੰਗ ਸੀਰੀਜ਼ ਦੇ ਵਿੱਚ ਹੈ।
ਇਹ ਮੈਟ ਕਹਿੰਦੇ ਇਹਨੂੰ, ਕਾਰਵਿੰਗ ਸੀਰੀਜ਼ ਦੇ ਵਿੱਚ ਮੈਟ ਆ ਜਾਂਦਾ ਹੈ।
ਇੱਥੇ ਗ੍ਰੇਸ ਕਿਹੋ ਜਿਹੀ ਲੱਗਦੀ ਹੈ ਤੇ ਲੱਗਣ ਤੋਂ ਬਾਅਦ ਦੇਖੋ ਇਹਦੀ ਗੈਟਅਪ ਕਿਹੋ ਜਿਹੀ ਆਈ ਹੈ ਨਿਕਲ ਕੇ। ਮਤਲਬ
ਕਿ ਜੀ ਇੱਕ ਮੈਂ ਹੋਰ ਦੱਸ ਦਿਆਂ, ਇਹ 'ਚ ਪੈਰ ਤਿਲਕਣ ਦੀ ਸਮੱਸਿਆ ਘੱਟ ਆ।
ਸਮੱਸਿਆ ਹੈ ਨਹੀਂ ਕੋਈ, ਸਾਰੀ ਮੈਟ ਫਿਨਿਸ਼ ਦੇ ਵਿੱਚ ਹੈ, ਕੋਈ ਸਫਾਈ ਦੀ ਦਿੱਕਤ ਵੀ ਹੈ ਨਹੀਂ। ਬਾਹਲੇ ਨੇ ਇਸ ਤਰ੍ਹਾਂ ਲੱਗਦਾ ਨਾ ਮੈਟ ਹੈ ਤਾਂ ਸਫਾਈ ਦੀ ਦਿੱਕਤ ਆਊਗੀ, ਹਾਂ ਸਫਾਈ ਦੀ ਕੋਈ ਦਿੱਕਤ ਨਹੀਂ ਇਹਦੇ ਵਿੱਚ,
ਸਫਾਈ ਦੇ ਇਹ ਉਹ ਦਿੱਕਤ ਹੈ ਨਹੀਂ ਗੀ ਜਮਾਂ। ਬਹੁਤ ਸੋਹਣਾ ਕੰਮ ਆ, ਵਿੱਚੋਂ ਜਿੱਥੇ ਰੋਸ਼ਨੀ ਪੈਂਦੀ ਉੱਥੇ ਐ ਕ੍ਰਿਸਟਲ ਦੀ ਤਰ੍ਹਾਂ ਚਮਕਦਾ ਵਾ।
ਰੇਸ਼ਾ ਸ਼ਾਈਨ ਕਰਦਾ। ਤੇ ਹੋਰ ਤੁਹਾਨੂੰ ਦੱਸਦਾ, ਹਰ ਇੱਕ ਸ਼ਾਪ ਤੇ ਜਾ ਕੇ ਇਹਦਾ ਰੇਟ 5 ਰੁਪਏ 10 ਰੁਪਏ ਪਲੱਸ ਹੋ ਜਾਂਦਾ ਹੈ ਕਾਰਵਿੰਗ ਸੀਰੀਜ਼ ਦਾ,
ਤੇ ਆਪਣੇ ਕੋਲੇ 33, ਇਹ ਅੰਕੜਾ ਬੜਾ ਕਮਾਲ ਆ, ਮਾਸਟਰ marble ਮਤਲਬ 33 ਰੁਪਏ ਹਿਸਾਬ ਨਾਲ ਪ੍ਰੀਮੀਅਮ।
ਸੇਮ 33 ਰੁਪਏ। ਹਾਂ ਬਸ ਬਸ ਕਸਟਮਰ ਨੂੰ ਰੇਟ ਪੁੱਛਣ ਦੀ ਲੋੜ ਨਹੀਂ, ਸਿਰਫ ਉਹਨੇ ਡਿਜ਼ਾਈਨ ਸਿਲੈਕਟ ਕਰਨਾ, ਰੇਟ ਉਹਨਾਂ ਨੂੰ ਪਤਾ ਵੀ ਕੋਈ ਵੱਧ ਘੱਟ ਨਹੀਂ ਲਾਉਣਗੇ। ਵੀ ਇਹ ਗੱਲ ਨਹੀਂ, ਇਹ ਆਰਟੀਕਲ ਪਸੰਦ ਆ ਗਿਆ ਤੇ ਅਸੀਂ ਇਹਦਾ ਰੇਟ 5 ਰੁਪਏ ਵਧਾ ਦੇਣਾ।
ਸਹੀ ਆ ਫਿਰ। ਆ ਬਿਲਕੁਲ ਕਹਿਣਾ ਹੀ ਹੁੰਦਾ ਬਾਈ, ਇਹਦੀ ਚਮਕ ਵੱਧ ਆ, ਆਹ ਤੇ ਰੇਟ ਇੱਕੋ ਹੀ ਆ।
ਇਹਦੀ ਚਮਕ ਵਾਲੀ ਹੈ ਜੀ, ਕਸਟਮਰ ਨੂੰ ਫੇਰ ਹੀ ਵਧੀਆ ਲੱਗਦਾ, ਜੇ ਤੇ ਕਹਿ ਦੇਣ ਨਾ 5 ਰੁਪਏ ਜ਼ਿਆਦੇ ਆ, ਹਾਂ ਯਾਰ ਆਹ ਕਲਰ ਵੱਧ ਸੋਹਣਾ ਲੱਗਦਾ।
ਹਾਂ ਇਹ ਬੈਸਟ ਲੱਗਿਆ, ਉਹ ਗੱਲ ਜੱਚ ਜਾਂਦੀ ਅਗਲੇ ਨੂੰ, ਪਰ ਇਦਾਂ ਦੀ ਗੱਲ ਨਹੀਂ, ਜਿਹੜਾ ਮਰਜ਼ੀ ਚੱਕ ਲਓ।
ਹਾਂ, ਪਰ ਇਸੇ ਇੱਥੇ ਗਾਹਕ ਨੂੰ ਭੁਲੇਖੇ 'ਚ ਨਹੀਂ ਪਾਉਣਾ ਵੀ ਤੁਸੀਂ ਸਿਰਫ ਆਰਟੀਕਲ ਪਸੰਦ ਕਰਨਾ। ਤੇ ਸਾਡੇ ਐਡੇ ਵੀ ਮਤਲਬ ਸਾਨੂੰ ਆਪਦੇ ਆਪ ਤੇ ਯਕੀਨ ਹੈ ਵੀ ਗਾਹਕ ਨੂੰ ਕਲਰ ਪਸੰਦ ਸਾਡੇ ਆਉਣਗੇ ਹੀ ਆਉਣਗੇ, ਕਿਉਂਕਿ ਪ੍ਰੀਮੀਅਮ ਕਲੈਕਸ਼ਨ ਹੈ, ਸਿਰਫ ਪ੍ਰੀਮੀਅਮ ਕਲੈਕਸ਼ਨ ਸਾਡੇ ਕੋਲੇ ਪ੍ਰੀਮੀਅਮ ਕਸਟਮਰ ਦੇ ਲਈ।
ਨਹੀਂ ਲਾਜ਼ਮੀ, ਸਟੋਰ ਏਡਾ ਵੱਡਾ।
ਜੋ ਵਧੀਆ ਘਰ ਬਣਾਉਣਾ ਘੱਟ ਰੇਟ ਦੇ ਵਿੱਚ।
ਤੇ ਅੱਗੇ ਦੇਖੀਏ ਕੋਈ ਹੋਰ ਅੱਗੇ।
ਹਾਂਜੀ ਹਾਂਜੀ,
ਆਹ ਦੇ ਇਧਰੋਂ ਦਾ ਵਾਸ਼ਰੂਮ ਦੇ ਵਿੱਚ ਟਾਇਲ ਕਿਹੜੀ ਲਾਉਣੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ।
ਉਹ ਵੀ ਦਿਖਾਵਾਂਗੇ। ਇਸ ਤੋਂ ਬਾਅਦ ਇੱਕ ਆਪਾਂ ਕਿਹੜੀ ਟਾਇਲ ਆ ਤੁਸੀਂ ਪਛਾਣੋ ਇਹ।
ਤੇ ਇਹ ਫਰਸ਼ੀ ਟਾਈਲਾਂ ਜਾਂ ਕਿਹੜੀਆਂ, ਛੱਤ ਤੇ ਕਿਹੜੀ ਹੈ ਇਹ?
ਆਪਾਂ ਕੋਠੀ 'ਚ ਗਈ ਸੀ, ਆਪਾਂ ਛੱਤ ਤੇ ਦਿਖਾਈ ਸੀ ਨਾ ਬਾਈ,
ਆਹ ਛੱਤ ਵਾਲੀ ਟਾਇਲ। ਇਹ ਉਹ ਟਾਇਲ ਆ ਜਿਹੜੀ ਦੂਜੀ ਟਾਇਲ ਨਾਲੋਂ ਸਸਤੀ ਪੈਂਦੀ ਹੈ, ਭੱਠੇ ਵਾਲੀ ਟਾਇਲ ਨਾਲੋਂ।
ਸਸਤੀ ਪੈਂਦੀ ਇੱਟਾਂ ਦੀ ਟਾਇਲ, ਭੱਠੇ ਟਾਇਲ ਸਸਤੀ ਪੈਂਦੀ ਹੈ।
ਹਾਂ, ਉਹਦੇ ਨਾਲੋਂ ਸਸਤੀ ਪੈਂਦੀ ਹੈ ਟਾਇਲ ਇਹ।
22 ਰੁਪਏ ਸਕੁਅਰ ਫੁੱਟ ਦੇ ਵਿੱਚ ਹੈ ਇਹ ਟਾਇਲ ਜਿਹੜੀ ਆਪਾਂ ਲੱਗੀ ਹੋਈ ਸੀ ਉੱਥੇ।
ਹਾਂ, ਇਹ ਟਾਇਲ ਲੱਗੀ ਸੀ। ਤੁਹਾਨੂੰ ਇਹਦੀ ਖਾਸ ਗੱਲ ਦੱਸਦੇ ਆ ਵੀ ਜਿਹੜੀ ਇੱਟ ਭੱਠੇ ਤੋਂ ਆਪਾਂ ਟਾਈਲਾਂ ਲਿਆਉਂਦੇ, ਇੱਟਾਂ ਲਿਆਉਂਦੇ ਆ, ਉਹ ਨਾਲੋਂ ਇਹ ਸਸਤੀ ਪੈਂਦੀ ਆ ਤੇ ਗੱਲਬਾਤ ਬਾਹਲੀ ਵੱਡੀ ਆ ਇਹਦੀ।
ਹਾਂ ਹਾਂਜੀ, ਹੂੰ ਹੂੰ ਹੂੰ
ਤੇ ਇਹ ਕੋਈ ਗੱਡੀ ਵਾਸਤੇ ਜਾਂ ਕਿਵੇਂ ਠੀਕ ਆ, ਵਿਹੜੇ 'ਚ ਲੱਗਣ ਨੂੰ ਜਾਂ ਛੱਤ ਤੇ ਵਧੀਆ ਹੈ?
ਬਸ ਮਤਲਬ ਇਕੱਲੇ ਜਿੱਥੇ ਤੋਰਾ ਫੇਰਾ ਕਰਨਾ ਮਤਲਬ।
ਤੇ ਧੁਰੇ ਉੱਥੇ ਲਈ ਇਹ ਬੈਸਟ ਆ।
ਹਾਂ, ਆਪਾਂ ਬਾਹਲਾ ਨਹੀਂ ਉਹ ਕਰਦੇ ਦਾਵਾ ਵੀ ਇਹ ਤੇ ਗੱਡੀ ਟਰੈਕਟਰ ਚੜਾਈ ਚੱਲੋ, ਉਹਦੇ ਵਾਸਤੇ ਅਲੱਗ ਕਨਸੈਪਟ ਆਉਂਦੇ ਆ। ਜਿੱਥੇ ਸਿਰਫ ਆਪਾਂ ਤੋਰਾ ਫੇਰਾ ਕਰਨਾ, ਘਰ ਦੇ ਅੰਦਰ ਬਾਹਰ ਲਾ ਲਓ, ਉੱਪਰ ਛੱਤ ਤੇ ਜਿੱਥੇ ਮਰਜ਼ੀ ਲਾ ਲਓ।
ਜਾਂ ਛੱਤ ਤੇ ਹੈ ਨਾ, ਉੱਥੇ ਕਿਹੜਾ ਟਰੈਕਟਰ ਲੈ ਲੈਣਾ।
ਹਾਂ ਹਾਂ ਹਾਂ, ਉੱਥੇ ਕਿਹੜਾ ਆਪਾਂ ਕੋਈ ਟਰੈਕਟਰ ਚੜਾਉਣਾ ਜਾਂ ਹੋਰ ਕਰਨਾ।
ਹਾਂ, ਰਾਈਟ। ਆ ਲੈ, ਕਲਰ ਆਪਸ਼ਨ ਤਾਂ ਇਹਨਾਂ ਕੋਲੇ ਬਹੁਤ ਹੈ।
ਆਹ ਦੇਖੋ,
ਇੱਕ ਆਹ ਕੋਈ ਯੈਲੋ ਕਲਰ ਹੋ ਗਿਆ, ਆਹ ਲੈ ਇਹ ਵੀ।
ਆਹ ਦੇਖ, ਇਹ ਵੀ ਐਂਡਲੈਸ ਸੀਰੀਜ਼ ਦੇ ਵਿੱਚ ਆ ਸਾਰੇ, 2x2 size ਹੈ ਜੀ ਇਹ।
ਇਹ ਕੀ ਸਾਈਜ਼ ਕੀ ਇਹਦਾ? 2x2 size ਦੇ ਵਿੱਚ ਆ।
ਦੇਖੋ ਐਂਡਲੈਸ ਹੈ, ਇਹ ਸਿਰਫ 22 ਰੁਪਏ ਫੁੱਟ ਦੇ ਵਿੱਚ ਹੈ।
ਐਂਡਲੈਸ ਸੀਰੀਜ਼, ਇਹ 22 ਰੁਪਏ ਦੇ ਵਿੱਚ ਜੀ।
ਮਤਲਬ ਚਾਹੇ ਘਰ ਦੇ ਅੰਦਰ ਲਾ ਲਓ, ਇੱਟਾਂ ਤੋਂ ਵੀ ਸਸਤੀ ਪੈਣੀ ਹੈ ਇਹ।
ਇੱਟਾਂ ਤੋਂ ਸਸਤੀ ਪੈਣੀ।
ਤੇ ਹੋਰ ਦੂਸਰੀ ਗੱਲ, ਪ੍ਰੀਮੀਅਮ ਕੁਆਲਿਟੀ ਹੈ, ਵਾਟਰਪ੍ਰੂਫ ਟਾਇਲ ਹੈ। ਬਹੁਤ ਘੱਟ ਲੋਕਾਂ ਕੋਲ ਇਹ ਟਾਇਲ ਵਾਟਰਪ੍ਰੂਫ ਨਹੀਂ ਆਉਂਦੀ।
ਉਹਦਾ ਕੀ ਫਾਇਦਾ ਵਾਟਰਪ੍ਰੂਫ ਦਾ
ਵਾਟਰਪ੍ਰੂਫ ਦਾ ਮਤਲਬ ਹੈ ਜਦੋਂ ਆਪਾਂ ਇਹਨੂੰ ਲੱਗੂਗੀ, ਪਾਣੀ ਨਾਲ ਲੱਗਦੀ ਹੈ, ਮਤਲਬ ਥੱਲੇ ਪਾਣੀ ਹੁੰਦਾ, ਆਪਾਂ ਉੱਤੇ ਲਾਉਣੇ ਆ, ਤਾਂ ਬਹੁਤ ਟਾਇਲ ਦੇ ਉੱਪਰ ਧੱਬਾ ਬਣ ਜਾਂਦਾ।
ਜੀ? ਅੱਛਾ
ਇਹਦੇ ਉੱਪਰ ਪਾਣੀ ਦਾ ਧੱਬਾ ਨਹੀਂ ਬਣਦਾ, ਮਤਲਬ ਨਾ ਉੱਤੋਂ ਪਾਣੀ ਜਿਵੇਂ ਮੀਂਹ ਦਾ ਪਾਣੀ ਆ ਹੋਰ ਆ ਥੱਲੇ ਕ੍ਰਾਸ ਕਰੇ ਮਤਲਬ ਇਹਦੇ ਵਿੱਚ।
ਅੱਛਾ ਅੱਛਾ ਅੱਛਾ, ਵਾਹ ਵਾਹ, ਠੀਕ ਆ।
ਬਾਕੀ ਜਿਵੇਂ ਸਾਨੂੰ ਬਹੁਤ ਲੋਕ ਕਮੈਂਟ ਕਰਦੇ ਸੀ ਛੱਤਾਂ ਤੇ ਲਾਉਣੀ ਹੈ, ਪਾੜ ਜਾਂਦੀ ਹੈ ਜਾਂ ਪਾਣੀ ਥੱਲੇ ਜਾਣ ਲੱਗ ਜਾਂਦਾ, ਉਹ ਲਾਉਣ ਦਾ ਮੈਥਡ ਦਾ ਬਹੁਤ ਫਰਕ ਹੁੰਦਾ।
ਮਿਸਤਰੀ ਦੇ ਲਾਉਣ ਤੇ ਵੀ ਕਲਾ ਨਿਰਭਰ ਕਰਦੀ ਆ, ਭਾਵੇਂ ਤੁਸੀਂ ਲੱਖ ਰੁਪਏ ਸਕੁਅਰ ਫੁੱਟ ਲੈ ਆਓ,
ਹਾਂਜੀ ਹਾਂ, ਮਤਲਬ ਇਹਨੂੰ ਇਸ ਤਰ੍ਹਾਂ ਸਪੇਸ ਪਾ ਕੇ ਲੱਗੀ ਹੋਵੇ ਛੱਤ ਦੇ ਵਿੱਚ ਤਾਂ ਕਦੇ ਵੀ ਦਿੱਕਤ ਨਹੀਂ ਆਊਗੀ ਪਾੜਨ ਦੀ ਜਾਂ ਪਾਣੀ ਲੀਕ ਹੋਣ ਦੀ ਜਾਂ ਕੁਝ ਵੀ ਹੈ।
ਤਜਰਬੇਕਾਰ ਲਾਉਣ ਵਾਲਾ ਹੋਵੇ ਨਾ ਤੇ ਉਹ ਕਹਿ ਲਓ ਕਿ ਸਸਤੀ ਟਾਇਲ ਨੂੰ ਵੀ ਬਹੁਤ ਪ੍ਰੀਮੀਅਮ ਕਰ ਦਿੰਦਾ।
ਹਾਂ, ਬਹੁਤ ਪ੍ਰੀਮੀਅਮ ਕਰ ਦਿੰਦਾ। ਆਹ ਟਾਇਲ ਸਾਡੀ ਬਹੁਤ ਕੋਠੀ ਦੇ ਅੰਦਰ ਲੱਗੀ ਹੈ ਟਾਇਲ,
ਹਾਂ,
ਸਿਰਫ 22 ਰੁਪਏ ਫੁੱਟ ਦੇ ਵਿੱਚ ਹੈ ਤੇ ਬਹੁਤ ਕੋਠੀਆਂ ਦੇ ਅਸੀਂ ਟਾਇਲ ਇਹਨੂੰ ਦੇ ਚੁੱਕੇ ਆ।
ਦੇਖੋ ਕਰਾਂ ਲੈ, ਵਾਹ, ਰੰਗ ਦੇ ਮਸਲੇ ਤਾਂ ਬਹੁਤ ਆ ਤੁਹਾਡੇ ਕੋਲ ਵੈਰਾਈਟੀ ਜੀ।
ਆਹ ਦੇਖੋ, ਮਤਲਬ ਵੈਰਾਈਟੀ ਦੀ ਕੋਈ ਕਮੀ ਨਹੀਂ ਵੀ ਆਪਾਂ ਕਹਿ ਦਈਏ 22 ਰੁਪਏ ਫੁੱਟ ਵਾਲੀ ਹੈ ਤਾਂ ਇਹਦੇ ਕੋਲ ਆਪਣੇ ਕੋਲ ਵੈਰਾਈਟੀ ਘੱਟ ਹੋਊਗੀ।
ਲੈ
ਆਹ ਲਓ, ਵਾਈਟ ਚ ਐਂਡਲੈਸ ਦੇ ਵਿੱਚ ਆ ਗਈ,
ਵਾਈਟ ਦੇ ਵਿੱਚ ਆ ਗਈ। ਇਹ 2x2 ਦੀ ਹੈ ਨਾ।
2x2 ਦੀ ਜੀ। ਆਹ
ਆਹ ਰੰਗ ਹੋਰ ਆ ਗਿਆ ਲੈ
ਕਲਰ ਦੀ ਵੈਰਾਈਟੀ ਦੀ ਕੋਈ ਤੁਹਾਨੂੰ ਕਮੀ ਨਹੀਂ ਮਿਲੂਗੀ।
ਜੀ, ਬਿਲਕੁਲ।
ਮਤਲਬ ਆਮ ਸ਼ੋਰੂਮਾਂ ਵਾਂਗੂ ਨਹੀਂ ਆਪਾਂ ਚਾਰ ਕਲਰ ਦਿਖਾਤੇ ਤੇ ਆਪਾਂ ਕਹਿਤਾ ਜੇ ਚੱਲਦੀ ਚੱਲਦੀ, ਇਹਦਾ ਸਦਾ ਬਹਾਰ ਹੈ, ਬੈਸਟ ਕਲਰ ਹੈ ਇਹ।
ਆ ਜਿਹੜੇ ਹੈਗੇ ਆਪਣੇ ਆਮ ਚੱਲਦੀ ਚੱਲਦੀ ਆ, ਇਹ ਸਦਾ ਬਹਾਰ ਆ। ਹਾਂ, ਇਹਦੇ ਕਿਸੇ ਨੇ ਇਤਰਾਜ਼ ਨਹੀਂ ਕਰਨਾ, ਜੇ ਲਾਤੀ ਤਾਂ ਕਿਸੇ ਨੇ ਇਤਰਾਜ਼ ਕਰਨਾ ਹੀ ਨਹੀਂ ਇਹਦੇ ਤੇ ਤਾਂ, ਇਹ ਮਰਿਆਦਾ ਚ ਆ ਗਈ।
ਹਾਂ ਬਸ ਬਸ,
ਅੱਗੇ
ਆ ਜਾਓ ਅੱਗੇ।
ਅੱਜ ਆ ਕਿਹੜੀ ਆ ਇਹ?
ਪਾਰਕਿੰਗ ਟਾਇਲ ਇੱਕ ਸਾਡੀ ਆਹ ਟਾਇਲ ਵੀ ਬਹੁਤ ਚੱਲ ਰਹੀ ਹੈ ਜੀ। ਇਹ ਪਾਰਕਿੰਗ ਜਿਵੇਂ ਹੈਵੀ ਕੋਈ ਹੈਵੀ ਗੱਡੀ ਚੜ੍ਹਦੀ ਹੈ ਉਹਦੇ ਵਾਸਤੇ ਹੈ, ਮਤਲਬ ਵਿਹੜੇ ਚਲਾਉਣ ਵਾਸਤੇ।
ਅੱਛਾ, ਪਾਰਕਿੰਗ ਵਾਲਾ ਵਿਹੜੇ ਚਲਾਉਣ ਨੂੰ, ਜਿੱਥੇ ਤੁਹਾਡੀ ਵੱਧ ਆਵਾਜਾਈ ਆ ਹਨਾ, ਠੋਸ ਦੀ ਗੱਡੀ ਹੁਣ ਚੜ੍ਹਨੀ ਕਰਨੀ ਆ।
ਹਾਂ ਹਾਂ ਹਾਂ,
ਇਸ ਕੇ ਸਾਈਜ਼ ਕੀ ਰਹੂਗਾ ਇਹਦਾ?
ਇਹ 16x16 size ਹੈ ਜੀ। ਇਹ ਹੈਵੀ ਡਿਊਟੀ ਟਾਇਲ ਹੁੰਦੀ ਹੈ, ਮਤਲਬ ਲੱਗੀ ਦੀ ਇਸ ਟਾਇਲ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ।
16x16 ਦਾ। ਨਹੀਂ ਜੱਚ ਹੀ ਰਹੀ ਹੈ, ਵੀ ਕਮਾਲ ਗੱਲਬਾਤ ਹੈ।
ਮਤਲਬ ਇਸ ਤਰ੍ਹਾਂ ਲੱਗਿਆ ਜਿਵੇਂ ਸਟੋਨ ਟਾਈਪ ਕੁਝ ਲੱਗਿਆ ਹੁੰਦਾ।
ਸਟੋਨ ਲੱਗਿਆ ਹੁੰਦਾ, ਬਿਲਕੁਲ ਜੀ। ਇਹਦਾ ਕੀ ਰੇਟ ਹੋਊਗਾ?
ਇਹ 29 ਰੁਪਏ ਸਕੁਅਰ ਫੁੱਟ ਦੇ ਵਿੱਚ ਹੈ ਜੀ।
50 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਜੀ।
ਹਾਂ, ਦੇਖੋ ਆਹ ਕਲਰ ਆ ਗਏ, ਇਹ ਵੀ ਸੇਮ ਹੈ ਜੀ ਇਹਦੇ ਚ।
ਇਹ ਵੀ ਸੇਮ ਸੇਮ, ਬਿਲਕੁਲ, ਪਰ ਇਹ ਮਜ਼ਬੂਤੀ ਹੈ ਨਾ, ਠੋਸ ਆ ਇਹ।
ਹਾਂ, ਕਲੈਕਸ਼ਨ ਬਹੁਤ ਹੈ ਬਸ। ਹਾਂ, ਆਹ ਦੇਖੋ
ਬਿਲਕੁਲ ਬਿਲਕੁਲ, ਆ ਵੀ ਬਹੁਤ ਵਧੀਆ।
ਐਂਡਲੈਸ ਸੀਰੀਜ਼ ਦੇ ਵਿੱਚ ਹੈ ਵੀ, ਇਹਦਾ ਵੀ ਜੁਆਇੰਟ ਤੁਹਾਨੂੰ ਪਤਾ ਨਹੀਂ ਲੱਗੂਗਾ ਲੱਗਣ ਤੋਂ ਬਾਅਦ।
ਲੈ, ਇਹਦਾ ਪਤਾ ਹੀ ਨਹੀਂ ਲੱਗਦਾ, ਲੈ। ਹਾਂ ਲੈ,
ਇਹ ਵੀ ਆ ਗਿਆ, ਜਿਹੜੀ ਸਟੋਨ ਵਾਲੀ ਸੀ ਉਹਦਾ ਵੀ ਨਹੀਂ ਜੋੜ ਪਤਾ ਲੱਗਦਾ ਸੀ ਆਪਾਂ ਨੂੰ।
ਹਾਂ, ਇਹ ਤਾਂ ਉਹ ਮਾਈਕਰੋਸਕੋਪ ਜੇ ਨਾਲ ਪਤਾ ਲੱਗੂ ਵੀ ਇੱਥੇ ਲਾਇਆ ਜੋੜ ਅਗਲੇ ਨੇ।
ਸਹੀ ਹੈ। ਆਹ ਦੇਖੋ,
ਆ ਯਾਰ ਲੈ,
ਮਤਲਬ ਵੈਰਾਈਟੀ ਦੀ ਕੋਈ ਕਮੀ ਨਹੀਂ ਹੈ।
ਵਾਹ ਜੀ ਵਾਹ, ਕਮਾਲ।
ਆਹ ਦੇਖੋ, ਇਹ ਜ਼ਿਆਦਾ ਐਂਟੀ ਸਕਿਡ ਹੈ। ਕੋਈ ਥੋੜਾ ਜਿਹਾ ਹੁੰਦਾ ਨਾ ਵਹਿਮ ਜ਼ਿਆਦਾ ਮੰਨਦੇ ਆ ਵੀ ਤਿਲਕਣ ਦਾ ਡਰ ਨਾ ਹੋਵੇ, ਮੀਂਹ ਕਣੀ ਪਿਆ ਹੋਵੇ, ਤੇ ਜ਼ਿਆਦਾ ਐਂਟੀ ਸਕਿਡ ਹੈ ਮਤਲਬ।
ਹਾਂ, ਹੂੰ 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 ਇਹ ਨਹੀਂ ਬਸ ਇਹਦੇ ਵਾਸਤੇ ਵੀ ਮਿਸਤਰੀ ਥੱਲੇ ਪੋਲ ਨਾ ਰਹਿ ਜੇ।
ਹਾਂ, ਬਸ ਥੱਲੇ ਮਤਲਬ ਪ੍ਰੋਪਰ ਬੈੱਡ ਬਣਿਆ ਹੋਵੇ, ਉਹਦੇ ਉੱਪਰ ਲੱਗਿਆ ਹੋਵੇ ਕੋਈ, ਹਾਂ ਫਿਰ ਕੋਈ ਦਿੱਕਤ ਨਹੀਂ।
ਹਾਂ, ਪੋਲ ਨਾ ਰਹਿ ਜੇ, ਮਤਲਬ ਚਲ ਜਮਾ।
ਬਾਕੀ ਕਲੈਕਸ਼ਨ ਦੀ ਕੋਈ ਕਮੀ ਨਹੀਂ ਹੈ, ਜਿਹੋ ਜਿਹਾ ਮਰਜ਼ੀ ਸਾਈਜ਼ ਆ। ਦੇਖੋ 32 64 ਦਾ ਸਾਈਜ਼ ਆ ਗਿਆ।
ਲੈ,
ਔਰ ਖਾਸੀਅਤ ਆਪਣੀ ਇਹ ਹੈ 32 64 ਸਾਨੂੰ ਐਂਡਲੈਸ ਹੀ ਮਿਲਣੀ ਹੈ।
ਐਂਡਲੈਸ ਹੀ ਮਿਲਣੀ ਹੈ, ਮਤਲਬ ਇਹ 'ਚ ਤੁਸੀਂ ਮਾਸਟਰ ਹੋਗੇ।
ਅਸੀਂ ਕੋਈ ਇਸ ਕੰਪਨੀ ਦਾ ਮਾਲ ਨਹੀਂ ਮੰਗਵਾਉਂਦੇ ਜਿਹਦੇ ਕੋਲ ਐਂਡਲੈਸ ਨਾ ਆਉਂਦਾ ਹੋਵੇ, ਮਤਲਬ ਕਿਉਂਕਿ ਅੱਜ ਕਸਟਮਰ ਨੇ ਪੈਸੇ ਲਾਉਣੇ ਆ ਜੀ, ਸੋ ਬਹੁਤ ਕਈ ਕਸਟਮਰ ਨੂੰ ਪਤਾ ਹੀ ਨਹੀਂ ਹੁੰਦਾ ਮਤਲਬ।
ਬਿਲਕੁਲ, ਇਹ ਵੀ ਬਿਲਕੁਲ, ਇਹ ਚੀਜ਼ ਵੀਡੀਓ ਦੇਖ ਕੇ ਬਥੇਰੀ ਜਾਣਕਾਰੀ ਮਿਲ ਜਾਂਦੀ ਹੈ ਯਾਰ, ਅੰਦਾਜ਼ਾ ਜਿਹਾ ਲੱਗ ਜਾਂਦਾ ਆਪਾਂ ਇਹ ਜੀ ਲਾਵਾਂਗੇ, ਇਹ ਜਿਹਾ ਰੇਟ ਆ, ਹਨਾ।
ਹਾਂ ਹਾਂ, ਬਾਹਲੇ ਤਾਂ ਹੁਣ ਜਿਵੇਂ ਆਪਣੀ ਵੀਡੀਓ ਪਊਗੀ, ਵੀਡੀਓ ਵਿੱਚ ਹੀ ਸਕਰੀਨਸ਼ਾਟ ਲੈ ਕੇ ਸਿਲੈਕਟ ਕਰ ਲੈਂਦੇ ਆ ਕਲਰ।
ਹਾਂ ਵੀ ਆਹ ਯਾਰ ਠੀਕ ਲੱਗੀ ਗੱਲ।
ਆਹ ਦੇਖੋ ਕਲਰ, ਦੇਖੋ ਵਾਈਟਨੈਸ ਦੇਖੋ ਕਲਰ ਦੀ।
ਬਾਕੀ ਹਾਂ, ਵਾਈਟਨੈਸ ਪੂਰੀ। ਇੱਕ ਹੋਰ ਆ, ਬਾਕੀ ਆ ਜਦੋਂ ਤੁਸੀਂ ਸਟੋਰ ਵਿਜ਼ਿਟ ਕਰੋਗੇ ਮੌੜ ਮੰਡੀ, ਉੱਥੇ ਆ ਕੇ ਇੱਕ ਹੋਰ ਭਾਵਨਾ ਬਣਦੀ ਹੈ, ਇੱਕ ਤੁਹਾਡਾ ਤਜਰਬਾ ਵੀ ਬੋਲਣਾ ਵੀ ਆਹ ਤੁਹਾਡੇ ਲਈ ਠੀਕ ਰਹੂਗੀ।
ਤਜਰਬਾ ਸਹੀ ਹੈ। ਬਾਕੀ ਕਸਟਮਰ ਨੂੰ ਪ੍ਰੋਪਰ ਗਾਈਡ ਕਰਦੇ ਆ ਉਹਦੇ ਟੇਸਟ ਦੇ ਅਕੋਰਡਿੰਗ ਵੀ ਕਿਸ ਤਰ੍ਹਾਂ ਟੇਸਟ ਹੈ, ਕੀ ਇਹਨੂੰ ਚੀਜ਼ ਹੈ।
ਗਾਈਡ ਕਰ ਦਿਓ ਕਿੰਨਾ ਕੁ ਬਜਟ ਅਗਲੇ ਦਾ, ਛੋਟਾ ਬਜਟ, ਵੱਡਾ ਬਜਟ, ਉਹਦੇ ਲਈ ਹਰੇਕ ਤਰ੍ਹਾਂ ਦਾ, ਹਨਾ, ਆਪਾਂ ਸਾਰਿਆਂ ਦਾ ਮਾਨਤਾ ਨੂੰ ਉਚਿਤ ਰੱਖਣਾ ਹੁੰਦਾ।
ਹਾਂ, ਹਰੇਕ ਤਰ੍ਹਾਂ ਦੀ ਕਲੈਕਸ਼ਨ। ਹਾਂਜੀ ਹਾਂਜੀ, ਆਹ ਦੇਖੋ,
ਆਹ ਲਓ, ਆਹ ਦੇਖਿਓ ਕਿਰਾ,
ਔਰ ਨੈਕਸਟ ਕਲਰ, ਇਹਦੀ ਬਹੁਤ ਸੇਲ ਹੈ, ਬਹੁਤ ਸੋਹਣਾ ਲੱਗਦਾ ਲੱਗਿਆ ਤੁਹਾਡੇ ਕੋਲ ਲੱਗਿਆ, ਜੈਨੂਅਨ ਜਿਹਾ ਕਲਰ ਹੈ।
ਲੈ। ਹਾਂ, ਇਹ ਵੀ ਹੈ, ਇਹ ਉਹ ਜੈਨੂਨ ਜੇ ਕਲਰ ਆ ਵੀ ਜਿਹੜਾ ਅੱਖਾਂ ਮੀਚ ਕੇ ਲੈ ਜੂ, ਕਿਸੇ ਨੇ ਮਾੜਾ ਕਹਿਣਾ ਹੀ ਨਹੀਂ।
ਬਸ ਬਸ, ਦੇਖੋ ਪੈਸੇ ਉਹੀ ਲੱਗਣੇ ਕਸਟਮਰ ਦੇ ਕਿ ਉਹਨਾਂ ਨੂੰ ਲੇਟੈਸਟ ਵੈਰਾਈਟੀ ਦਈਏ, ਜਿਹੜੇ ਉਹ 10-20 ਸਾਲ ਉਹ ਮਨ ਵੀ ਖੁਸ਼ ਰਹੇ ਵੀ ਹਾਂ ਬਸ ਬਸ ਆਪਣੇ ਅਗਲਾ ਸ਼ੌਂਕ ਨਾਲ ਦਿਖਾਵੇ ਰਿਸ਼ਤੇਦਾਰ ਨੂੰ, ਮੇਰੇ ਟਾਇਲ ਲੱਗੀ ਦੇਖ ਕੇ ਆ ਤੂੰ।
ਹਾਂ, ਲੇਟੈਸਟ ਦਈਏ, ਅਪਡੇਟ ਜਿਹਾ ਰਵੇ ਵੀ ਯਾਰ ਆਪਣੇ ਲੱਗਿਆ ਪਰ ਹਜੇ ਲੱਗਿਆ ਨਹੀਂ ਕਿਸੇ ਦੇ। ਜੀ ਚੱਲੀਏ ਅਗਲੇ ਪਾਸੇ ਦੇਖੀਏ।
ਹਾਂਜੀ ਹਾਂਜੀ, ਬਾਕੀ ਆ ਦੇਖੋ ਸਾਰੇ ਬਾਥਰੂਮ ਦੀ ਕਲੈਕਸ਼ਨ ਹੈ, ਜਿਵੇਂ ਸੇਮ ਰੇਟ ਦੇ ਵਿੱਚ ਹੀ ਬਾਥਰੂਮ ਆਪਣੇ 33 ਫੁੱਟ ਦੇ ਵਿੱਚ ਹੀ
ਹਾਂ ਹਾਂ, 33 ਰੁਪਏ ਸਕੁਅਰ ਫੁੱਟ। ਆਹ ਇਹ ਬਹੁਤ ਕਮਾਲ ਹੈ
ਕਾਰਵਿੰਗ ਸੀਰੀਜ਼ ਦੇ ਵਿੱਚ ਹੈ ਮਤਲਬ ਇਹ।
ਕਾਰਵਿੰਗ ਸੀਰੀਜ਼ ਦੇ ਵਿੱਚ। ਲੈ,
ਬਾਕੀ ਸਾਰੀ ਗੱਲਬਾਤ ਤੁਹਾਡੇ ਘਰੇ ਮਿਸਤਰੀ ਨੇ ਬਣਾਉਣੀ ਹੈ, ਜੈ ਜੀ ਉਹ ਕਟਿੰਗ ਕਰ ਦੂਗਾ, ਉਹ ਜੇ ਬਾਥਰੂਮ ਦੀ ਗ੍ਰੇਸ ਹੈ ਮਤਲਬ।
ਆ ਬਿਲਕੁਲ ਅਣਘੜਤ ਜੇ ਕਰ ਕਰ ਲਾਈ ਗਿਆ ਤਾਂ ਫਿਰ ਤਾਂ ਹੱਲ ਹੀ ਕੋਈ ਨਹੀਂਗਾ, ਫੇਰ ਤਾਂ ਕਹ ਲਓ ਕਿ ਰੱਬ ਵੀ ਉਤਰਿਆ ਵੀ ਉਹ ਵੀ ਸੈੱਟ ਨਹੀਂ ਕਰ ਸਕਦਾ।
ਹਾਂ ਹਾਂ ਹਾਂ, ਬਸ।
ਲੈ ਆ ਲੈ, ਵਾਸ਼ਰੂਮ ਉਧਰੋਂ ਦਿਖਾਉਂਦੇ ਆਪਾਂ ਉਰਲੇ ਪਾਸੇ ਵੀ। ਤੇ ਆ ਆ ਗਏ ਵਾਸ਼ਰੂਮ, ਹਨਾ।
ਹਾਂਜੀ, ਇਹ
ਵਾਸ਼ਰੂਮਾਂ 'ਚ ਮੈਂ ਡਿਜ਼ਾਈਨ ਦਰਸ਼ਕੋ ਦਿਖਾ ਦਿਆਂ। ਇਹ ਤਕਰੀਬਨ ਜੇ ਇੰਨਾ ਕੁ, ਇਹ ਕਿੰਨਾ ਕੁ ਸਕੁਅਰ ਫੁੱਟ ਦੇ ਹਿਸਾਬ ਨਾਲ ਬੜਾ
ਲਗਭਗ 240 ਫੁੱਟ ਟਾਇਲ ਲੱਗੀ ਹੋਈ ਹੈ ਆਪਣੀ ਇਹਦੇ ਵਿੱਚ।
240 ਫੁੱਟ ਟਾਇਲ ਲੱਗੀ, ਕਿੰਨੇ ਕੁ ਦੀ ਹੋਊਗੀ?
33 ਰੁਪਏ ਹਿਸਾਬ ਨਾਲ ਜੋੜਾਂਗੇ ਤਾਂ 8000 ਦੀ ਬਣੂਗੀ ਬਸ।
ਹਾਂ, ਤੇ ਇਹ ਬਾਕੀ ਤੁਹਾਡੇ ਵਾਸ਼ਰੂਮ ਤੇ ਨਿਰਭਰ ਕਰਦਾ ਕਿੱਡਾ ਸਾਈਜ਼ ਆਕਾਰ ਆ ਮਤਲਬ।
ਕਿੱਡਾ ਸਾਈਜ਼ ਆ, ਛੋਟਾ ਦਾ ਸਾਈਜ਼ ਰੇਟ ਘੱਟ ਵੀ ਜਾਂਦਾ, ਜ਼ਰੂਰੀ 8000 ਹੀ ਹੈ, ਵੱਡਾ ਤਾਂ ਵੱਧ ਵੀ ਜਾਂਦਾ।
ਹਾਂ ਹਾਂ, ਤੇ ਗੱਲਬਾਤ ਇੰਨੀ ਹੀ ਰਹੂਗੀ।
ਮਤਲਬ ਗੱਲਬਾਤ ਜਿਹੜੀ ਦੱਸੀ ਹੈ 33 ਰੁਪਏ ਫੁੱਟਾ ਦਾ 33 ਵੀ ਰਹਿਣੀ ਹੈ ਮਤਲਬ।
ਹਾਂ ਹਾਂ, ਗੱਲਬਾਤ ਜਿਹੜੇ ਕਹਿੰਦੇ ਨਾ ਜੀ ਜਚਣਾ ਚ ਫੱਬਣ ਵਾਲੀ ਗੱਲ, ਉਹ ਇਹੀ ਰਹਿਣੀ ਆ।
ਹਾਂ, ਆਹ ਦੇਖੋ ਲੱਗੀ ਨਾ ਐਂਡਲੈਸ, ਮਤਲਬ
ਦੇਖੋ ਲੈ, ਐਂਡਲੈਸ ਸਟਾਈਲ ਬਹੁਤ ਕਮਾਲ। ਤੇ ਜੋ ਵੀ ਤੁਸੀਂ ਸਾਡੇ ਸਾਹਮਣੇ ਐਂ ਐਂ ਬਣ ਜਾਣਾ ਗੱਲਬਾਤ। ਇਹ ਅਸਲ 'ਚ ਉਹ ਰੰਗ ਆ ਬਾਈ ਜੀ ਜਿਹੜੇ ਖਰਾਬ ਨਹੀਂ ਹੁੰਦੇ, ਜਿਹਤੋਂ ਮਨ ਨਹੀਂ ਅੱਕਦਾ,
ਲਾਈਫ। ਹਾਂ, ਮਨ ਨਹੀਂ ਅੱਕਦਾ, ਮਤਲਬ ਸੋਬਰ ਕਲਰ ਨੇ ਸਾਰੇ, ਜੈਨੂਇਨ ਕਲਰ ਹੈ ਮਤਲਬ।
ਸੋਬਰ ਜੇ ਕਲ। ਤੇ ਆਹ ਕਰਨ ਇੱਧਰ ਆ ਵੀ, ਆਹ ਬਾਹਲੀ ਵੱਡੀ ਗੱਲ ਆ। ਇਹ NRIਆਂ ਦੀ ਪਸੰਦ ਮੰਨਿਆ ਜਾਂਦਾ ਵਾ, ਕਿਉਂਕਿ ਉਧਰਲੇ ਪਾਸੇ ਇਹੋ ਜਿਹਾ ਕੁਝ ਬੜਾ ਚੱਲਦਾ, ਫਿੱਕਾ ਜਾਂ ਸੁਰਮੇ ਰੰਗਾ ਜਿਹਾ, ਤੇ ਆਹ ਚੀਜ਼ ਆ ਦੇਖਿਓ ਕਿਰਾ।
ਹਾਂ, ਜਿੰਨੇ NRI ਦੀ ਕੋਠੀ ਹੈ ਸਭ ਦੇ ਇੱਕ ਬਾਥਰੂਮ ਇਹਦਾ ਲੱਗੇ ਹੀ ਲੱਗਿਆ ਮਿਲੂਗਾ।
ਸਹੀ ਆ। ਤੇ ਇਹਦੇ ਨਾਲ ਹੀ ਆਪਾਂ ਆਹ ਦਿਖਾ ਦਈਏ। ਕਰਨ ਇੱਧਰ ਆ ਜੀ ਬਈ। ਲੈ ਇਹ ਸਾਰੇ 33 33 ਵਾਲੇ ਆ, ਆਹ ਵੀ 33, ਉਹ ਵੀ 33, ਅੱਗੇ ਪਿੱਛੇ ਜਿੱਧਰ ਨਿਗਾਹ ਮਾਰੋਗੇ ਤੁਹਾਨੂੰ 33 ਰੁਪਏ ਦਾ ਅੰਕੜਾ ਹੀ ਦਿਸੂਗਾ।
33 ਰੁਪਏ ਫੁੱਟਾ ਦੇ।
ਤੇ ਗੱਲਬਾਤ ਪੂਰੀ, ਇਹ ਤੁਹਾਡੇ ਤੇ ਆਪਸ਼ਨ ਆ ਵੀ ਤੁਸੀਂ ਕਿਸ ਤਰੀਕੇ ਦੀ ਵੈਰਾਈਟੀ ਪਸੰਦ ਕਰਦੇ ਹੋ, ਹਨਾ।
ਹਾਂ, ਜੈ ਜਿਹਾ ਆਪਣਾ ਟੇਸਟ ਹੈ।
ਹਾਂ, ਤੇ ਕਰਨ, ਹਾਂ ਵੀਰੇ ਆਹ ਦਿਖਾ ਦੀ ਕਰਨ, ਆਹ ਵੀ ਦਿਖਾ ਦੀ ਲੈ।
ਟਰਾਜੋ ਸੀਰੀਜ਼ ਹੈ, ਦੇਖੋ ਇਹ ਵੀ ਲੱਗਿਆ ਬਹੁਤ ਸੋਹਣਾ ਲੱਗਦਾ।
ਤੇ ਅਪਡੇਟ ਡਿਜ਼ਾਈਨ ਕਰਦੇ ਰਹਿੰਦੇ ਇਹਨਾਂ ਦੇ ਪੇਜ ਤੇ ਜਾ ਕੇ ਇਹਨਾਂ ਨੂੰ ਫੋਲੋ ਵੀ ਕਰ ਲਿਓ, ਉੱਥੇ ਇਹਨਾਂ ਨੂੰ ਨਵੀਂ ਵੈਰਾਈਟੀ ਆ।
ਬਾਕੀ ਲਾਈਟ ਡਾਰਕ ਦੇ ਦੇਖੋ ਕਨਸੈਪਟ ਹੈ। ਬਾਕੀ ਜਿਹੜੀ ਸਹੀ ਚੀਜ਼ ਹੈ ਤਾਂ ਮਤਲਬ ਕਟਿੰਗ ਹੋ ਕੇ ਥੋੜੀ ਗ੍ਰੇਸ ਇਹਦੀ ਜ਼ਿਆਦਾ ਬਣ ਜਾਂਦੀ ਹੈ।
ਹਾਂ ਬਿਲਕੁਲ, ਇਹ ਤਾਂ ਪਾਉਂ ਲਾਈ ਆ ਨਾ, ਕਿਹੜਾ ਕੋਈ ਉਹ ਫਿੱਟ ਕੀਤੀ ਆ।
ਹਾਂ, ਜਿਵੇਂ ਪ੍ਰੋਪਰ ਕਟਿੰਗ ਹੋ ਗਈ, ਬਹੁਤ ਸੋਹਣੀ। ਬਾਥਰੂਮ ਵੀ ਵੱਡੇ ਹੁੰਦੇ ਆਪਣੇ, ਬਹੁਤ ਸੋਹਣੀ ਲੁੱਕ ਆਉਂਦੀ ਹੈ ਮਤਲਬ ਇਹਨਾਂ ਦੀ।
ਜੀ ਜੀ ਬਿਲਕੁਲ। ਆਹਾ ਹੋ ਗਿਆ, ਆਹ ਵੀ ਸੁਰਮੇ ਰੰਗਾ ਜਿਹਾ, ਸੁਰਮੇ ਰੰਗਾ ਹੀ ਹੁੰਦਾ ਨਾ ਇਹ, ਮੇਰੀ ਕਲਰ ਸੈਂਸ ਮਾੜੀ ਆ।
ਹਾਂ ਹਾਂ,
ਤੇ ਇਹ ਵੀ ਬਹੁਤ ਕਮਾਲ।
ਮਤਲਬ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ ਗ੍ਰੇ ਕਲਰ, ਕਾਫੀ ਟ੍ਰੈਂਡ ਦੇ ਵਿੱਚ ਹੈ ਦੁਬਾਰਾ ਤੋਂ।
ਹਾਂ ਜੀ ਜੀ ਜੀ, ਆਹ ਲੈ।
ਕੋਠੀਆਂ ਦੇ ਐਲੀਵੇਸ਼ਨ ਤੋਂ ਲੈ ਕੇ ਹੋਰ ਸਾਰਾ ਗ੍ਰੇ ਕਲਰ ਆ।
ਹਾਂ,
ਆਹ ਮੈਟ ਕਲਰ ਬਹੁਤ ਪਸੰਦ ਕਰਦੇ ਆ ਦੇਖੋ।
ਐਲੀਵੇਸ਼ਨਸ ਤੇ ਵੀ ਹੈਗੇ ਤੁਹਾਡੇ ਕੋਲ, ਹੈ ਨਾ?
ਹਾਂ, ਸਾਰੇ ਕਲਰ ਨੇ।
ਦਰਸ਼ਕੋ ਇਹ ਸਾਰੇ ਚੀਜ਼ ਲਈ ਵਿਜ਼ਿਟ ਕਰ ਸਕਦੇ ਹੋ, ਮੌੜ ਮੰਡੀ ਬਠਿੰਡਾ, ਹੈ ਨਾ ਜੀ?
ਹਾਂ, ਮੌੜ ਮੰਡੀ ਬਠਿੰਡਾ ਦੇ ਵਿੱਚ ਆਉਂਦਾ ਇਹ।
ਤੇ ਨੰਬਰ ਵੀ ਪਾ ਦਾਂਗੇ, ਕਾਲ ਵੀ ਕਰ ਲਿਓ। ਦੇਖੋ ਦਰਸ਼ਕੋ, ਐਲੀਵੇਸ਼ਨਸ ਪਾਸੇ ਚੜਾਉਂਦੇ ਆ ਜਿਹੜੇ ਤਾਂ ਦੇ ਪਾਸੇ ਕੋਠੀਆਂ ਕਾਠੀਆਂ 'ਚ ਜਿਵੇਂ ਚੜਾਉਂਦੇ ਐਲੀਵੇਸ਼ਨ ਆ, ਤਾਂ ਵਾਲੇ ਪਾਸੇ ਨੂੰ ਚੜ੍ਹਦੀ ਕਲਾ, ਤਾਂ ਜਿਹੜੇ ਜਾਂਦਾ ਮਾਹੌਲ ਜਿਹਾ ਬਣਦਾ ਜਿਹੜਾ, ਉਹ ਟੌਰ ਜਿਹੜੀ ਦੂਰੋਂ ਜਿਹਦੀ ਕੋਠੀ ਦੀ ਪਛਾਣ ਦੇ ਭਾਈ ਆ ਕਿੰਨਾ ਦੀ ਕੋਠੀ ਆ ਫਲਾਨੇ ਸਿਉਂ ਦੀ, ਹਾਂ ਕਾਲਾ ਪੱਥਰ ਲੱਗਿਆ ਬਾਈ ਦੇਖ ਕੇ ਆ ਜੀ, ਉਹ ਆਹ ਚੀਜ਼ ਆ।
ਕਿੱਦਾਂ ਦੀ ਕੋਠੀ ਹੈ? ਆ ਕਹਿੰਦਾ ਕਾਲਾ ਸਟੋਨ ਲੱਗਿਆ ਹੋਇਆ ਉਹਨਾਂ ਦੇ। ਹਾਂ,
ਤੇ ਇਹਦਾ ਕੀ ਹਿਸਾਬ ਕਿਤਾਬ ਹੁੰਦਾ ਭਲਾ?
ਤੁਸੀਂ ਕਹੋਗੇ ਵੀ ਸਾਰਾ ਕੁਝ ਇਹਨੇ 33 ਰੁਪਏ ਰੱਖ ਰੱਖਿਆ, ਇਹ ਵੀ 33 ਰੁਪਏ ਫੁੱਟ ਦੇ ਰੇਟ ਦੇ ਵਿੱਚ ਹੀ ਹੈ।
ਹਾਂ, 33 ਰੁਪਏ ਫੁੱਟ ਦੇ ਹਿਸਾਬ ਨਾਲ ਹੀ ਆ। ਦੇਖੋ ਕਿਰਾ ਯਾਰ ਡਿਜ਼ਾਈਨ ਜਿਹੜਾ ਮਰਜੀ। ਬਾਕੀ ਮੈਂ ਹੋਰ ਦੱਸਦਾ ਵਾਂ, ਤੁਹਾਡੇ ਮਨ 'ਚ ਕੋਈ ਆਈਡੀਆ ਆਉਂਦਾ ਨਾ ਕੋਈ, ਇਹਨਾਂ ਨੂੰ ਸਕਰੀਨਸ਼ਾਟ WhatsApp ਕਰ ਦਿਓ, ਵੀਰੇ ਇਹਦੇ ਨਾਲ ਦਾ ਮੈਂ ਹੈਗਾ ਤੁਹਾਡੇ ਕੋਲੇ, ਕਈ ਵਾਰੀ ਹੈ ਨਾ ਉਹ ਹੋ ਜਾਂਦਾ ਐਡਜਸਟਮੈਂਟ, ਤੇ ਉਹ ਵੀ ਇਹ ਹੱਲ ਕਰ ਦੇਣਗੇ।
ਤੁਸੀਂ ਜੀ ਹਾਂ ਹਾਂ, ਕਾਫੀ।
ਅੱਜ ਨਹੀਂ ਆਊਗਾ ਤਾਂ ਭਲਕੇ ਆ ਜਾਊਗਾ। ਮਤਲਬ ਇਹਨਾਂ ਦੀ ਪਹੁੰਚ ਬੜੀ ਦੂਰ ਤੱਕ ਮਾਰ ਰੱਖਦੇ ਆ ਇਹ।
ਹਾਂ, ਤੁਸੀਂ ਇਹ ਤੇ ਨਿਗਾਹ ਮਾਰੋ, ਇਹਦੇ ਵਿੱਚ ਦੇਖੋ ਜਿਵੇਂ ਆਹ ਚੀਜ਼ ਹੈ ਨਾ, ਦੇਖੋ ਸਪਾਰਕਲ ਨੇ ਇਹਦੇ ਵਿੱਚ,
ਹਾਂ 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 ਹਾਂ, ਕ੍ਰਿਸਟਲ ਜੇ ਹੈ ਨਾ।
ਕ੍ਰਿਸਟਲ ਹੈ ਇਹ, ਸ਼ੂਗਰ ਫਿਨਿਸ਼ ਵੱਜਦੀ ਹੈ ਮਤਲਬ ਇਹ ਜਦੋਂ ਬਾਹਰ ਧੁੱਪ ਦੇ ਵਿੱਚ ਲੱਗੂ ਸਹੀ ਇਫੈਕਟ ਇਹਦਾ ਫੇਰ ਆਊਗਾ।
ਅੱਛਾ
ਹੁਣ ਤਾਂ ਅੰਦਰ ਲੱਗੀ ਹੋਈ ਹੈ, ਜਿਹੜੀ ਰੋਸ਼ਨੀ ਇਹਤੇ ਸੂਰਜ ਦੀ ਪੈਣੀ ਹੈ ਨਾ, ਕਿਰਨਾਂ ਪੈਣੀ ਹੈ, ਤਾਂ ਬਹੁਤ ਸੋਹਣੀ ਲੁੱਕ ਦਿੰਦੀ ਹੈ ਮਤਲਬ ਇਹ।
ਜੀ ਬਿਲਕੁਲ। ਤੇ ਹੁਣ ਆਪਾਂ ਚੱਲੀਏ ਗੋਦਾਮ ਚ ਉਧਰਲੇ ਪਾਸੇ, ਹੋਰ ਵੀ ਵੈਰਾਈਟੀ ਦਿਖਾ ਕੇ ਲੈ ਕੇ ਨਾ ਉਧਰਲੇ ਪਾਸੇ ਚੱਲਦੇ ਬਾਹਰ।
ਹਾਂਜੀ ਹਾਂਜੀ ਹਾਂਜੀ, ਆ ਜਾਓ।
ਆਹ ਦੇਖਿਓ ਵੀ ਦਰਸ਼ਕੋ, ਜਿੰਨੀ ਵੀ tiles ਨੂੰ ਦਿਸਦੀ ਹੈ ਨਾ ਐਂਡਲੈਸ ਟਾਈਲ, ਹਰ ਤਰ੍ਹਾਂ ਜਿਹੜਾ ਮਰਜ਼ੀ ਰੰਗ ਚੱਕ ਲਓ, ਜਿਹੜੀ ਮਰਜ਼ੀ ਇਹਨਾਂ ਚੋਂ ਨਸਲ ਚੱਕ ਲਓ, ਸਾਰੇ 33 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਹੀ ਆ। ਬਾਈ ਜੀ ਗੱਲ ਇਹ ਹੈਗੀ, ਇਹ ਸਾਰੀ ਪ੍ਰੀਮੀਅਮ ਕੁਆਲਿਟੀ ਹੈ ਜੀ, ਇਹ
ਸਾਰੀ ਪ੍ਰੀਮੀਅਮ ਕੁਆਲਿਟੀ ਜੀ, totally premium quality.
Totally premium quality. ਤੁਸੀਂ ਇਹ ਲੱਗੂਗਾ ਵੀ ਕਿਤੇ ਇੰਨੀਆਂ ਕੀ ਦਿਖਾਈ ਜਾਂਦੇ ਆ, ਤੇ ਕਰਨ ਮਾੜਾ ਜਿਹਾ ਇੱਧਰ ਨੂੰ ਘੁਮਾ ਦੀ ਕਰਾਂ ਜਿੱਧਰ ਘੋੜੇ ਖੜੇ ਆ। ਲੈ ਮਾਲ ਸਾਰਾ ਤਾਜ਼ਾ ਹੀ ਬੁੱਕ ਕਰਕੇ ਆਪ ਸਿਲੈਕਟ ਕਰ। ਬਾਈ ਜੀ ਗੱਲ ਤੇ ਪਹਿਲਾਂ ਤਾਂ ਕੱਪੜੇ ਦਾ ਸੁਣਦੇ ਸੀ, ਬੰਦਾ ਕੱਪੜੇ 'ਚ ਕੱਲਾ ਕੱਲਾ ਚੁਣਦਾ ਤੇ ਫੇਰ ਬੰਦਾ ਸ਼ੋਰੂਮ 'ਚ ਲਾਉਂਦਾ।
ਹਾਂਜੀ।
ਤੁਸੀਂ ਟਾਇਲ ਵੀ ਕੱਲੀ ਕੱਲੀ ਸਿਲੈਕਟ ਕਰਦੇ ਹੋ।
ਇਹਦਾ ਰੀਜ਼ਨ ਇਹ ਹੈ, ਦੇਖੋ ਆਪਣੇ ਕੋਲੇ ਕੰਪਨੀ ਨੇ ਕੈਟਲੌਗ ਭੇਜਤੀ ਜਾਂ PDF ਭੇਜਤੀ, ਪਰ ਉਹਦੇ ਚ ਕਲਰ ਸਹੀ ਸਿਲੈਕਸ਼ਨ ਹੁੰਦੀ ਨਹੀਂ।
ਹਾਂ ਜੀ।
PDF 'ਚ ਆਪਾਂ ਨੂੰ ਕੁਝ ਦਿਖਾਈ ਦਿੰਦਾ, ਐਕਚੁਅਲੀ ਟਾਇਲ ਆਉਂਦੀ ਹੈ, ਉਹ ਕਲਰ ਆਪਾਂ ਨੂੰ ਲੱਗਦਾ ਯਾਰ ਇਹ ਤਾਂ ਹੋਰ ਹੈ,
ਵੀ ਇਹ ਤਾਂ ਡੱਲ ਜਾਵਾ, ਇਹ ਤਾਂ ਯਾਰ ਸਵਾਦ ਜਿਹਾ ਨਹੀਂ ਆਇਆ ਹਨਾ ਕਈ ਵਾਰੀ।
ਵੀ ਆਪਾਂ ਤਾਂ ਹੋਰ ਦੇਖ ਕੇ ਮੰਗਵਾਏ ਸੀ।
ਹਾਂ
ਫਿਰ ਇਹ ਹੋਇਆ ਵੀ ਆਪਾਂ ਜਾ ਕੇ ਉੱਥੋਂ ਸਿਲੈਕਟ ਕਰਕੇ ਕਲਰ ਲੈ ਕੇ ਆਓ। ਜੋ ਚੀਜ਼ ਅੱਖੀ ਵੇਖੀ ਹੈ ਨਾ, ਉਹ ਚੀਜ਼ ਜਦੋਂ ਆਪਾਂ ਨੂੰ ਮਿਲਦੀ ਆ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਆਹ ਚੀਜ਼ ਆਪਣੇ ਕਲਰ ਵਿਕਣ ਵਾਲਾ ਕਲਰ ਹੈ, ਜਾਂ ਜਿਹੜਾ ਪ੍ਰੀਮੀਅਮ ਕਸਟਮਰ ਆ, ਵਧੀਆ ਕਸਟਮਰ ਆ, ਉਹ ਇਹ ਕਲਰ ਪਸੰਦ ਕਰਦਾ।
ਵਿਕਣ ਵਾਲਾ, ਕਿਉਂਕਿ ਆਏ ਨਾ ਤੁਹਾਡੇ ਕੋਲੇ NRI belt ਬਹੁਤ ਜ਼ਿਆਦਾ ਬਹੁਤ, ਕਿਉਂਕਿ ਉਹ ਤੁਹਾਡੇ ਨਾਲ ਬਹੁਤ ਜੁੜੇ ਆ।
ਬਹੁਤ ਜ਼ਿਆਦਾ ਹੈ, ਕਾਫੀ ਬੈਲਟ ਹੈ,
ਉਹ ਤਾਂ ਮੈਂ ਦੇਖਿਆ ਵੀ ਤੁਹਾਡੇ ਕੋਲੇ ਫੋਟੋ ਦੇਖ ਕੇ ਉਧਰ ਹੀ ਬੁੱਕ ਕਰਾ ਦਿੰਦੇ ਆ ਤੇ ਭਾਈ ਸਾਡੇ ਘਰੇ ਪਹੁੰਚਦੀ ਕਰਦੇ ਤੇ ਆ ਤੈਨੂੰ ਬੰਦਾ ਪੈਸੇ ਫੜਾ ਜੂ।
ਉਧਰੇ ਬੁੱਕ ਕਰਾ ਦਿੰਦੇ ਆ। ਬਸ ਬਸ ਉਹ ਕਹਿੰਦਾ ਵੀ ਮੈਨੂੰ ਇੰਨੀ ਵਾਈਟਨੈਸ ਦਿਓ। ਤੁਸੀਂ ਕੈਨੇਡਾ ਹੁਣ ਜਾਓਗੇ, ਮਤਲਬ ਉੱਥੇ ਕੀ ਹੈ, ਪੂਰਾ ਵਾਈਟਨੈਸ ਹੋਵੇ ਮਤਲਬ ਟਾਇਲ ਦੇ ਵਿੱਚ, ਉਹਨਾਂ ਨੂੰ ਪੈਸੇ ਦਾ ਕੋਈ ਮੈਟਰ ਨਹੀਂ, 30 ਵਾਲੀ 50 ਵੀ ਪੈਸੇ ਲਾ ਦੂਗਾ, ਪਰ ਆਪਾਂ ਵੀ 50 ਵਾਲੀ ਦੇ 33 ਰੁਪਏ ਲੈਣੇ ਆ।
ਜੀ ਜੀ ਬਿਲਕੁਲ।
ਮਤਲਬ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ, 33 ਰੁਪਏ ਸਕੁਅਰ ਫੁੱਟ, ਐਂਡਲੈਸ, ਮਤਲਬ ਗਰੰਟੀ ਇਸ ਚੀਜ਼ ਦੀ ਵੀ ਸਾਰੇ ਜਿੰਨੇ ਵੀ ਕਲਰ ਹੈ ਐਂਡਲੈਸ ਸੀਰੀਜ਼ ਦੇ ਵਿੱਚ ਹੋਣਗੇ ਪ੍ਰੋਪਰ।
ਇਹ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ, ਐਂਡਲੇ ਮਤਲਬ ਰੇਸ਼ੇ ਨਾਲ ਰੇਸ਼ਾ ਮਿਲਦਾ ਤੁਰਿਆ ਜਾਊਗਾ।
ਹਾਂ,
ਭਾਵੇਂ ਯਾਰ ਤੁਸੀਂ ਜਾਂ ਹੱਦਾਂ ਸਰਹੱਦਾਂ ਤੱਕ ਬੰਗਲਾਦੇਸ਼ ਤੱਕ ਲਾ ਦਿਓ ਟਾਇਲ, ਉੱਥੋਂ ਤੱਕ ਰੇਸ਼ਾ ਨਹੀਂ ਮੁੱਕਣਾ, ਮਿਲੀ ਜਾਊਗਾ।
ਰੇਸ਼ਾ ਮਿਲੀ ਜਾਊਗਾ, ਮਿਲੀ ਜਾਊਗਾ ਰੇਸ਼ਾ। ਮਤਲਬ
ਇਹ ਇਹਨਾਂ ਦੀ ਗੱਲ ਖਾਸ ਗੱਲ ਆ। ਆਹ ਦੇਖੋ ਸਟਾਕ ਕਿੰਨਾ ਪਿਆ ਬਾਈ ਜੀ, ਇਹ ਸਾਰਾ ਨਵਾਂ ਸਟਾਕ ਆ
ਇਹ ਸਾਰਾ ਨਵਾਂ ਸਟਾਕ ਆ ਜਿਹੜਾ ਆਪਾਂ ਨਵਾਂ ਕਲਰ ਦਿਖਾਇਆ ਤੁਹਾਨੂੰ।
ਜੀ।
ਆਹ ਦੇਖੋ, ਗੋਲਡਨ ਸੀਰੀਜ਼ ਦੇ ਵਿੱਚ ਹੈ,
ਆਹ ਲੈ ਜਮਾ ਇਹ ਨਵਾਂ ਯਾਰ, ਇਹ ਐਤਕੀ ਵਾਰ ਇਹ ਕਲਰ ਐਂਡਲੈਸ ਸੀਰੀਜ਼ ਦੇ ਵਿੱਚ ਰੇਸ਼ਾ ਨਾਲ ਰੇਸ਼ਾ ਮਿਲਦਾ।
ਐਂਡਲੈਸ ਸੀਰੀਜ਼ ਦੇ ਵਿੱਚ ਹੈ। ਦੇਖੋ ਰੇਸ਼ਾ ਰੇਸ਼ਾ ਮਿਲੂਗਾ, ਕੋਈ ਇਹ ਤੋਂ ਗੈਸ ਨਹੀਂ ਕਰ ਸਕਦਾ ਵੀ ਤੇ ਰੇਸ਼ਾ ਮਿਲਦਾ ਹੋਊਗਾ ਟਾਈਲ ਦਾ, ਮਿਲੂਗਾ।
ਪਰ ਇਹ ਮਿਲੂਗਾ।
ਆਪਾਂ ਉੱਥੇ ਤੁਹਾਨੂੰ ਡਿਸਪਲੇ 'ਚ ਲੱਗਿਆ ਦਿਖਾਵਾਂਗੇ ਪੀਸ ਇਹ।
ਹਾਂ ਉਹ ਵੀ ਦੇਖਾਂਗੇ। ਵੱਡੀ ਗੱਲ
ਤੇ ਇਹਦਾ ਆਪਾਂ ਸਟਾਕ ਚੈੱਕ ਕਰ ਲਓ, ਆ ਪੂਰਾ ਨਿਗਾਹ ਮਾਰ ਲਓ। ਕਈ ਵਾਰ ਆਪਾਂ ਵਿੱਚ ਹੁੰਦਾ ਨਾ ਵੀ ਹੋਰ ਲਾਈ ਬੈਠੇ ਸਟਾਕ ਤੇ ਦਿਖਾਤਾ ਵੀ ਇੰਨਾ ਮਾਲ ਪਿਆ ਆਪਣੇ ਕੋਲੇ।
ਹੋਰ ਲਾਈ ਬੈਠੇ ਆ। ਗੱਲ ਇਹ ਹੈ ਵੀ ਜਦੋਂ ਤੁਸੀਂ ਕੋਠੀ ਭਾਵੇਂ ਯਾਰ ਕਦੇ 5 ਮੰਜ਼ਲੀ ਵੱਢ ਲਓ, ਭਾਵੇਂ 2 ਕਿੱਲਿਆਂ 'ਚ ਵੱਢ ਲਓ ਤੇ ਭਾਵੇਂ 5 ਕਿੱਲਿਆਂ 'ਚ ਵੱਢ ਲਓ, ਟਾਇਲ ਨਹੀਂ ਮੁੱਕਣੀ।
ਹਾਂ,
ਡਿਜ਼ਾਈਨ ਜਿਹੜਾ ਕਹੋਗੇ ਉਹੀ ਮਿਲੀ ਚੱਲੂ।
ਸਿੰਗਲ ਇਹ 'ਚ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਬਾਹਲੇ ਕਸਟਮਰ ਕੀ ਹੁੰਦੇ ਨਾ, ਅਗਲਾ ਕਹਿੰਦਾ ਸਾਨੂੰ 10 ਫੁੱਟ ਮਾਲ ਦੀ ਲੋੜ ਹੈ, ਤਾਂ ਤੁਹਾਨੂੰ ਸਿੰਗਲ ਬੈਚ ਦਵਾਂਗੇ।
ਜੀ
ਇਹਦੇ ਤੇ ਬੈਚ ਨੰਬਰ ਪਾਇਆ ਹੁੰਦਾ।
ਜੀ। ਕਰਨ ਇੱਧਰ ਆ ਕੇ ਦਿਖਾਈ ਬਈ ਜੀ।
ਇਹ ਆਹ ਦੇਖ, ਮਾੜੀ ਨਿਗਾਹ ਮਰਾਓ ਇਹਦੇ ਤੇ, 8 ਜਾਂ 7 ਨੰਬਰ ਡਿਜ਼ਾਈਨ ਦਾ ਨਾਮ ਹੈ, ਐਂਡਲੈਸ ਸੀਰੀਜ਼ ਦੇ ਵਿੱਚ ਹੈ, ਗਲੋਸੀ ਹੈ।
ਅਸੀਂ ਜੀ ਜੀ
ਉਦੋਂ ਬਾਅਦ ਇਹ ਬੈਚ ਨੰਬਰ ਆ ਗਿਆ 659, ਪ੍ਰੀਮੀਅਮ ਕੁਆਲਿਟੀ, ਮੈਨੂਫੈਕਚਰ ਡੇਟ ਹੈ ਇਹਦੀ 22/3/25।
600 ਜੀ। ਲੈ
ਮਤਲਬ ਤੁਹਾਨੂੰ ਇਹੀ ਡੇਟ ਦਾ, ਇਹੀ ਬੈਚ ਨੰਬਰ ਦਾ ਸਿੰਗਲ ਲੋਟ ਮਿਲੂਗਾ, ਚਾਹੇ 10 ਫੁੱਟ ਲੈ ਲਓ। ਮਤਲਬ ਤੁਹਾਨੂੰ ਇਹ ਨਹੀਂ ਕਹਿਣਾ ਵੀ ਤਿੰਨ ਬੈਚ ਮਿਕਸ ਹੋ ਕੇ ਜਾਣਗੇ ਜਾਂ ਦੋ ਬੈਚ ਮਿਕਸ ਹੋ ਕੇ ਜਾਣਗੇ, ਉਹ ਹੁੰਦਾ ਲੋਟ ਦੇ ਵਿੱਚ।
ਬਿਲਕੁਲ ਸਹੀ ਆ।
ਪ੍ਰੀਮੀਅਮ ਕੁਆਲਿਟੀ ਦੇ ਵਿੱਚ ਰੈਗੂਲਰ ਸੀਰੀਜ਼ ਤੁਹਾਨੂੰ ਸਿੰਗਲ ਬੈਚ ਮਿਲੂਗਾ।
ਦੇਖੋ ਮਾਸਟਰ marble ਐਵੇਂ ਤਾਂ ਨੀ ਨਾਂ ਵੱਡਾ ਬਣ ਗਿਆ ਬਾਈ ਜੀ ਹਨਾ, ਸਮਾਂ ਲੱਗਦਾ।
ਹਾਂ, ਹੁਣ
ਇਹ ਗੱਲ ਨਿੱਕੀਆਂ ਨਿੱਕੀਆਂ ਗੱਲਾਂ ਵਾ ਜਿਹੜੀਆਂ ਮਾਇਨੇ ਰੱਖਦੀਆਂ ਹਨਾ।
ਮਾਇਨੇ ਰੱਖਦੀਆਂ, ਆਮ ਕਸਟਮਰ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ।
ਆਹ ਚੀਜ਼ਾਂ ਵਾ, ਉਹ ਆਹ ਮਾਲ ਲਈ ਜਾਂਦਾ ਇਹਨਾਂ ਕੋਲੇ ਹਨਾ।
ਇਹ ਗੱਡੀ ਉਤਰ ਰਹੀ ਹੈ ਜੀ, ਦੇਖੋ।
ਇੱਕ ਇਹਨਾਂ ਦੀ ਖਾਸੀਅਤ ਹੋਰ ਆ, ਜਿੱਥੋਂ ਇਹ ਮਾਲ ਲੈਂਦੇ, ਜਿਹੜੀ ਕੰਪਨੀ ਤੇ ਮਾਲ ਲੈਂਦੇ, ਉਹ ਕੰਪਨੀ ਵੱਡੇ ਵੱਡੇ ਬ੍ਰਾਂਡ ਜਿਹਨੂੰ ਅਕਸਰ ਲੋਕ ਬਹੁਤ ਹਾਈ ਰੇਟਡ ਮੰਨਦੇ ਆ, ਨਾਂ ਨਹੀਂ ਲੈਂਦੇ, ਉਹ ਉੱਥੋਂ ਹੀ ਬਣਵਾਉਂਦੇ ਆ।
ਆਪਾਂ ਨਾਮ ਨਹੀਂ ਲੈਂਦੇ, ਪਰ ਉਹਨਾਂ ਤੋਂ ਬਣਾਉਂਦੇ ਆ, ਪਰ ਮਜ਼ਾ ਉਹ ਆਉਂਦਾ ਕੰਮ ਕਰਨ ਦਾ ਜੋ ਉਸ ਕੰਪਨੀ ਦਾ ਜੋ ਆਪ ਬਣਾਉਂਦੀ ਹੈ ਤੇ ਆਪ ਸੇਲ ਕਰਦੀ ਹੈ।
ਆਪ ਸੇਲ ਕਰਦੀ ਆ, ਉਹਨੇ ਪਤਾ ਵੀ ਸਾਡਾ ਨਾਮ ਬਣਨਾ ਯਾਰ।
ਸਾਡਾ ਨਾਂ ਬਣਨਾ, ਅਸੀਂ ਕੁਆਲਿਟੀ ਤੇ ਫੋਕਸ ਕਰਨਾ, ਨਾ ਕਿ ਆਪਾਂ ਉਸ ਕੰਪਨੀ ਤੋਂ ਮਾਲ ਲਈਏ ਜਿਹੜਾ ਕਿਸੇ ਥਰਡ ਪਾਰਟੀ ਤੋਂ ਬਣਵਾ ਰਹੀ ਹੈ ਮਾਲ।
ਬਿਲਕੁਲ ਬਿਲਕੁਲ ਜੀ। ਚੱਲ ਗਏ ਤੇ ਵੀਰ ਜੀ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਪੂਰਾ?
ਸਾਰਾ ਟੋਟਲੀ ਆਲ ਇੰਡੀਆ ਲਈ ਡਿਲੀਵਰੀ ਹੈਗੀ ਆਪਣੀ, ਬਹੁਤ ਜਾਇਜ਼ ਰੇਟਾਂ ਦੇ ਉੱਤੇ ਡਿਲੀਵਰੀ ਕਰਵਾ ਕੇ ਦਿੰਦੇ ਆ।
ਹੂੰ
ਤੇ ਉਸ ਤੋਂ ਬਾਅਦ ਆਪਣੇ ਹੋਰ ਫੈਸਿਲਿਟੀ ਜਿਵੇਂ NRI customer ਹੈ, ਬਾਹਰ ਬੈਠੇ ਆ, ਅਬਰੋਡ ਬੈਠੇ ਆ, ਉਹ ਵੀ ਵੀਡੀਓ ਕਾਲ ਦੇ ਥਰੂ ਉਹਨਾਂ ਨੂੰ ਸਾਰੇ ਪੈਟਰਨ ਜੋ ਦੇਖੇ ਆ ਉਹੀ ਉਹਨਾਂ ਦੇ ਘਰੇ ਡਿਲੀਵਰ ਹੋਣਗੇ ਮਤਲਬ।
ਹੂੰ ਹੂੰ ਜੀ ਬਿਲਕੁਲ। ਤੇ ਉਹ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਸਮਾਂ ਮੈਚ ਕਰਕੇ, ਦੋਨੇ ਧਿਰਾਂ ਆਪਸ ਵਿੱਚ ਰਲ ਕੇ ਵੀ ਕਿਹੜਾ ਸਮਾਂ ਸੂਟ ਕਰਦਾ, ਉਹ ਟਾਈਮ ਜ਼ੋਨ ਦੇ ਵਿੱਚ ਤੁਸੀਂ ਕਾਲ ਤੇ ਸੰਪਰਕ ਕਰਕੇ।
ਹਾਂ, ਜੋ ਵੀ ਕਲਰ ਵਗੈਰਾ ਸਿਲੈਕਟ ਕਰਨਗੇ ਉਹੀ ਉਹਨਾਂ ਦੇ ਘਰੇ ਪਹੁੰਚਦੇ ਹੋ ਜਾਣਗੇ ਮਤਲਬ।
ਆਲ ਇੰਡੀਆ ਡਿਲੀਵਰੀ, ਇਹ ਗੱਲ ਤੁਹਾਨੂੰ ਵੀ ਵੱਡੀ ਲੱਗੀ ਹੋਊਗੀ। ਇਹ ਉਹ ਬੰਦੇ ਆ ਵੀ ਬੈਠੇ ਬਠਿੰਡੇ ਦੇ ਵਿੱਚ ਤੇ ਮਾਲ ਦੱਖਣੀ ਭਾਰਤ ਤੱਕ ਸਪਲਾਈ ਕਰਦੇ ਆ। ਤੇ ਮੇਰੇ ਖਿਆਲ ਚ ਅਗਲੀ ਵਾਰੀ ਆਪਾਂ ਦੇਹਰਾਦੂਨ ਚੱਲਾਂਗੇ।
ਦੇਹਰਾਦੂਨ ਜੀ, ਦੇਹਰਾਦੂਨ
ਦੇਹਰਾਦੂਨ ਇੱਕ ਕੋਠੀ ਬਣੀ ਆ ਬਹੁਤ ਖੂਬਸੂਰਤ, ਉਹ ਵੀ ਦੇਖ ਕੇ ਆਵਾਂਗੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ।
ਉਹ ਵੀ ਆਪਣੇ NRI customer ਦੀ ਹੈ।
NRI customer ਦੀ ਆ, ਪੂਰੇ ਵੱਟ ਕੱਢੇ ਹੋਏ ਆ। ਤੇ ਆਪਾਂ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਾਸਟਰ marble, ਮੌੜ ਮੰਡੀ, ਬਠਿੰਡਾ। ਧੰਨਵਾਦ, ਮਿਹਰਬਾਨੀ।